ਨੌਜਵਾਨ ਮੇਰੇ ਭਰਾਵੋ, ਮੇਰੇ ਵੀਰੋ, ਥੋੜ੍ਹੀ ਜਿਹੀ ਹੋਰ ਸੈੱਟ ਕਰੋ। ਜਿੰਨੇ ਵੀ ਤੁਸੀਂ ਮੇਰੇ ਭਰਾ ਇੱਥੇ ਆਏ ਹੋ, ਮੇਰੇ ਬਜ਼ੁਰਗ ਸਾਹਿਬਾਨ ਆਏ ਨੇਗੇ, ਸਭ ਤੋਂ ਪਹਿਲਾਂ ਸਾਡੇ ਗੁਰੂਆਂ ਦੀ ਬਖਸ਼ੀ ਫਤਿਹ ਤੁਹਾਡੇ ਚਰਨਾਂ ਦੇ ਵਿੱਚ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨੌਜਵਾਨ ਵੀਰੋ ਭਰਾਵੋ, ਅਸੀਂ ਜਿੰਨੇ ਵੀ ਨੌਜਵਾਨ ਆ, ਨਵਦੀਪ ਬਾਈ ਦੀ ਗੱਲ ਕਰਾਂ, ਲੱਖੇ ਬਾਈ ਦੀ ਗੱਲ ਕਰਾਂ, ਅਸੀਂ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਡਿਊਟੀਆਂ ਨਿਭਾ ਰਹੇ ਹਾਂ। ਤੁਹਾਨੂੰ ਅੱਜ ਦੀ ਗੱਲ ਦੱਸਦਾ, ਅੱਜ ਇੱਕ ਫਤਿਹਗੜ੍ਹ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਹੈ, ਜਿਹੜਾ ਕਿ ਤੁਹਾਨੂੰ ਨਹੀਂ ਪਤਾ ਹੋਣਾ। ਉਹ ਕਾਹਦੇ ਲਈ ਇਕੱਠ ਹੈ? ਬਹੁਤ ਸਾਰੇ ਘੱਟ ਨੌਜਵਾਨਾਂ ਨੂੰ ਪਤਾ ਹੋਣਾ, ਕਿਉਂਕਿ ਮੀਡੀਆ ਉਹ ਗੱਲ ਚਲਾ ਹੀ ਨਹੀਂ ਰਿਹਾ, ਲੋਕਾਂ ਦੇ ਸਾਹਮਣੇ ਨਹੀਂ ਗੱਲ ਹੋ ਆ ਰਹੀ। ਲੈਂਡ ਪੂਲਿੰਗ ਨੀਤੀ ਤੇ ਮੈਂ ਇਸ ਤੋਂ ਬਾਅਦ ਗੱਲ ਕਰਦਾ, ਪਹਿਲਾਂ ਮੈਂ ਅੱਜ ਉਸ ਦੀ ਵੀ ਗੱਲ ਜਿਹੜੀ ਕਰਨੀ ਬੜੀ ਜ਼ਰੂਰੀ ਹੈ। ਨੌਜਵਾਨ ਵੀਰੋ ਭਰਾਵੋ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਸਿੱਖ ਪੰਥ ਚਲਾਇਆ। ਮੇਰੇ ਦਾੜ੍ਹੀ ਕੇਸ ਹੈ ਨਹੀਂ, ਪਰ ਪਹਿਲਾਂ ਮੈਂ ਹਿਰਦਾ ਪੂਰਾ ਸਾਫ਼ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਸਭ ਤੋਂ ਵੱਡੀ ਸਾਡੇ ਅੰਦਰ ਮੈਲ ਹੈ। ਮੈਂ ਇਸ ਕਰਕੇ ਗੁਰੂ ਦੀ ਗੱਲ ਤੁਹਾਨੂੰ ਦੱਸ ਕੇ ਜਾਣੀ ਹੈ ਨਾ ਕਿ ਸਾਡਾ ਗੁਰੂ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਪੰਥ ਚਲਾਇਆ। 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਿੱਤਾ ਕਿ ਤੁਹਾਡਾ ਗੁਰੂ ਇਹ ਹੈ। ਸਿੱਖਾਂ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ। ਤਖਤ ਸ੍ਰੀ ਦਮਦਮਾ ਸਾਹਿਬ ਤੇ ਬੈਠ ਕੇ ਗੁਰੂ ਸਾਹਿਬ ਨੇ ਆਪ ਬਾਣੀ 6 ਮਹੀਨੇ ਬੈਠ ਕੇ ਬਾਣੀ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਤੋਂ ਬਾਣੀ ਦੀ ਰਚਨਾ ਕਰਵਾਈ। ਬਾਣੀ ਦੀ ਰਚਨਾ ਕਰਵਾਉਣ ਤੋਂ ਬਾਅਦ ਗੁਰੂ ਸਾਹਿਬ ਨੇ ਜਾ ਕੇ ਨੰਦੇੜ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ। ਸਾਡਾ ਸਿੱਖਾਂ ਦਾ ਗੁਰੂ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ। ਸਾਡਾ ਪਿਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ। ਜੋ ਕੁਝ ਅਸੀਂ ਲੈਣਾ, ਉਹ ਅਸੀਂ ਗੁਰੂ ਤੋਂ ਲੈਣਾ। ਭਰਾਵੋ, ਪਿਛਲੇ 8 ਮਹੀਨਿਆਂ ਤੋਂ, ਪਿਛਲੇ 8 ਮਹੀਨਿਆਂ ਤੋਂ ਭਾਈ ਗੁਰਜੀਤ ਸਿੰਘ ਜੀ ਖਾਲਸਾ ਸਮਾਣੇ ਟਾਵਰ ਦੇ ਉੱਪਰ, 400 ਫੁੱਟ ਟਾਵਰ ਦੇ ਉੱਪਰ ਉੱਚਾ ਬੈਠਾ। 400 ਫੁੱਟ ਉੱਚੇ ਟਾਵਰ ਤੇ ਬੈਠਾ। ਕਿਉਂ ਬੈਠਾ? ਇਸ ਕਰਕੇ ਬੈਠਾ ਵੀ ਸਾਡਾ ਸਭ ਕੁਝ ਹੀ, ਨੌਜਵਾਨੋ, ਮੈਂ ਵੀ ਅੰਮ੍ਰਿਤ ਛਕ ਲੈਣਾ, ਪੱਗ ਮੈਂ ਵੀ ਆਪਣੇ ਦਾੜ੍ਹੀ ਕੇਸ ਵੀ ਰੱਖ ਲੈਣੇ ਆ, ਕਿਉਂਕਿ ਇਸ ਤੋਂ ਪਹਿਲਾਂ ਮੈਂ ਆਪਣੇ ਗੁਰੂ ਨੂੰ ਸਮਰਪਿਤ ਹੋ ਚੁੱਕਿਆ, ਨਿਤਨੇਮ ਦਾ ਧਾਰਨੀ ਹੋ ਚੁੱਕਿਆ, ਸ਼ਾਮ ਨੂੰ ਰਹਿਰਾਸ ਦਾ ਧਾਰਨੀ ਹੋ ਚੁੱਕਿਆ। ਨੌਜਵਾਨੋ, ਜਿਹੜੀ ਸਭ ਤੋਂ ਵੱਡੀ ਗੱਲ ਸਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਅਹਿਮੀਅਤ ਸਾਡੇ ਗੁਰੂ ਦੀ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜਿੱਡਾ ਨਾ ਕੋਈ ਵਿਗਿਆਨੀ ਹੋਵੇ, ਨਾ ਕੋਈ ਗੁਰੂ ਹੋਵੇ, ਰੱਬ ਦਾ ਰੂਪ ਪਰਮਾਤਮਾ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਜਦੋਂ ਇੱਥੇ ਇਸ ਧਰਤੀ ਦੇ ਉੱਪਰ ਪਖੰਡ ਹੋ ਰਹੇ ਸੀਗੇ, ਵੱਡੇ ਵੱਡੇ ਕੰਮ ਕਾਂਡ ਹੋ ਰਹੇ ਸੀਗੇ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ।
ਨੌਜਵਾਨ ਮੇਰੇ ਭਰਾਵੋ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਆਏ, ਇੱਕ ਓੰਕਾਰ, ਜਿਹਦੇ ਵਿੱਚ ਦੁਨੀਆ ਖਤਮ ਹੁੰਦੀ ਹੈ ਤੇ ਜਿਹਦੇ ਵਿੱਚ ਹੀ ਦੁਨੀਆ ਬਣਦੀ ਹੈ। ਜਨਮ ਤੇ ਮਰਨ ਸਾਰਾ ਕੁਝ ਇੱਕ ਪਰਮਾਤਮਾ ਦੇ ਵਿੱਚ ਹੀ ਹੈ। ਇੱਕ ਓੰਕਾਰ ਦੀ ਗੱਲ ਕਹੀ। ਇਸ ਕਰਕੇ ਨੌਜਵਾਨ ਭਰਾਵੋ, ਸਾਡੇ ਗੁਰੂ ਦੀ ਜਿਹੜੀ ਲੜਾਈ, ਜਿਹੜੀ ਗੁਰੂ ਦੀ ਲੜਾਈ ਭਾਈ ਗੁਰਜੀਤ ਸਿੰਘ ਜੀ ਖਾਲਸਾ ਲੜ ਰਹੇ ਨੇਗੇ, ਉਹਨਾਂ ਨੇ ਕੀ ਕਿਹਾ ਕਿ ਬਾਈ ਜੀ, ਵੀਰੇ, ਵੱਡੇ ਬਾਈ, ਵੱਡੇ ਬਾਈ, ਮਾੜਾ ਜਿਹਾ ਭਰਾ ਬਣ ਕੇ, ਇਹ ਜੇ ਦੋ ਨੌਜਵਾਨ ਵੀ ਮੇਰੀ ਗੱਲ ਨੂੰ ਸੁਣ ਕੇ ਵਗ ਗਏ ਨਾ, ਇਹ ਉਹ ਲੀਡਰ ਵਾਲਾ ਭਾਸ਼ਣ ਨਹੀਂ ਹੈਗਾ ਬਾਈ ਬਣ ਕੇ, ਜਿਹੜਾ ਕਿ ਕਾਟੋ ਕਲੇਸ਼, ਉਹ ਲੀਡਰਾਂ ਵਾਲੀ ਗੱਲ ਨਹੀਂ ਹੈਗੀ। ਦੋ ਨੌਜਵਾਨਾਂ ਦੇ ਮੇਰੇ ਦਿਮਾਗ ਤੇ ਅਸਰ ਹੋ ਗਿਆ ਨਾ, ਮੇਰਾ ਇੱਥੇ ਆਉਣਾ ਸਫਲ ਹੈ, ਮੇਰਾ ਇੱਥੇ ਆਉਣਾ ਸਫਲ ਹੈ। ਤੇ ਇਸ ਕਰਕੇ ਉਹ ਕਹਿੰਦਾ, ਭਾਈ ਗੁਰਜੀਤ ਸਿੰਘ ਜੀ ਖਾਲਸਾ ਕਹਿੰਦਾ ਵੀ ਭਾਈ, ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਹਿਲਾਂ ਬੇਅਦਬੀਆਂ ਹੋਈਆਂ, ਗੀਤਾ, ਕੁਰਾਨ, ਜਿਹੜੇ ਹੋਰ ਧਾਰਮਿਕ ਗ੍ਰੰਥ ਨੇਗੇ ਸਾਰੇ, ਕਿਉਂਕਿ ਜਿਹੜਾ ਸਿੱਖ ਹੈ, ਜਿਹੜਾ ਬਾਬੇ ਨਾਨਕ ਦਾ ਸਿੱਖ ਹੈ, ਉਹ ਸਾਰੇ ਧਰਮਾਂ ਦੇ ਸਰਬ ਸਾਂਝੀ ਗੱਲਬਾਤ ਕਰੂਗਾ। ਉਹ ਕਹਿੰਦਾ ਵੀ ਜੋ ਧਾਰਮਿਕ ਗ੍ਰੰਥਾਂ ਦੇ ਹੋ ਰਹੀਆਂ ਬੇਅਦਬੀਆਂ, ਇਹਦੇ ਖਿਲਾਫ ਸਖਤ ਕਾਨੂੰਨ ਬਣਾਓ। ਉਹਦੀ ਮੰਗ ਇਹ ਹੈ। ਤਾਂ ਕਰਕੇ ਉਹ ਪਿਛਲੇ 8 ਮਹੀਨਿਆਂ ਤੋਂ 400 ਫੁੱਟ ਉੱਚੇ ਟਾਵਰ ਦੇ ਉੱਪਰ ਸਮਾਨ ਦਿੱਤਾ, 400 ਫੁੱਟ ਉੱਪਰ ਉੱਚੇ ਟਾਵਰ। ਇਸ ਕਰਕੇ ਉਹਦੀ ਮੰਗ ਹੈ। ਪਰ ਪਿਛਲੇ ਦਿਨਾਂ ਵਿੱਚ ਸਰਕਾਰ ਨੇ ਡਰਾਮਾ ਕੀਤਾ ਵਿਧਾਨ ਸਭਾ ਦੇ ਵਿੱਚ, 2 ਦਿਨ ਕਾਟੋ ਕਲੇਸ਼, 2 ਦਿਨ ਕਾਟੋ ਕਲੇਸ਼ ਕੀਤਾ, ਅਸੀਂ ਧਾਰਮਿਕ ਗ੍ਰੰਥਾਂ ਦੀ ਜਿਹੜੀ ਬੇਅਦਬੀ ਦੇ ਕਾਨੂੰਨ ਲਿਆਏ। ਡਰਾਮਾ ਕੀਤਾ। ਡਰਾਮਾ ਕਰਕੇ ਕੀ ਕਿਹਾ? ਕਿ ਕਮੇਟੀ ਬਣਾਉਂਦੇ, 6 ਮਹੀਨੇ ਬਾਅਦ ਪਾਸ ਕਰ ਦਾਂਗੇ। ਲੈ, 6 ਮਹੀਨੇ ਬਾਅਦ ਪਾਸ ਕਰ ਦਾਂਗੇ। ਜਦੋਂ ਤੁਸੀਂ ਕਾਨੂੰਨ ਬਣਾ ਹੀ ਲਿਆ, ਫਿਰ ਪਾਸ ਕਿਉਂ ਨਹੀਂ ਕਰਦੇ? ਪਾਸ ਕਰੋ। ਪਿਛਲੇ ਸਮੇਂ ਦੇ ਵਿੱਚ ਕਿੱਡੀਆਂ ਵੱਡੀਆਂ ਘਟਨਾਵਾਂ ਹੋਈਆਂ, ਬਹਿਬਲ ਕਲਾਂ ਗੋਲੀ ਕਾਂਡ, ਕਿੰਨੀਆਂ ਕਿੰਨੀਆਂ ਵੱਡੀਆਂ ਵੱਡੀਆਂ ਘਟਨਾਵਾਂ ਹੋਈਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨੂੰ ਲੈ ਕੇ। ਤੁਸੀਂ ਕੋਈ ਸਖਤ ਕਾਨੂੰਨ ਨਹੀਂ ਬਣਾਇਆ। ਤੁਸੀਂ ਕਹਿੰਦੇ 24 ਘੰਟੇ 'ਚ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈ ਬੇਅਦਬੀ ਦਾ ਇਨਸਾਫ ਦੇ ਦਾਂਗੇ। 24 ਘੰਟੇ ਲੰਘ ਗਏ, 24 ਮਹੀਨੇ ਲੰਘ ਗਏ, ਪਤਾ ਨਹੀਂ ਕਿੰਨਾ ਸਮਾਂ ਲੰਘ ਗਿਆ ਭਰਾਵੋ, 3 ਸਾਲ ਆ ਗਏ ਅੱਜ ਤੱਕ, ਕਿੰਨਾ ਸਮਾਂ ਹੋ ਗਿਆ, ਨਾ ਪਹਿਲੇ ਸਰਕਾਰ ਨੇ ਇਹਨਾਂ ਇਨਸਾਫ ਦਿੱਤਾ, ਨਾ ਇਹਨਾਂ ਨੇ ਇਨਸਾਫ ਦਿੱਤਾ। ਕੀ ਬਣਾਉਣਾ ਭਰਾਵੋ? ਇਸ ਕਰਕੇ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਵੱਡਾ ਇਕੱਠ ਆ। ਲੱਖਾ ਬਾਈ ਤੇ ਹੋਰ ਜਿਹੜੇ ਸਾਡੇ ਬਾਕੀ ਨਵਦੀਪ, ਇਹਨਾਂ ਦੀ ਡਿਊਟੀ ਉੱਥੇ ਲੱਗੀ ਆ, ਮੇਰੀ ਡਿਊਟੀ ਇੱਥੇ ਲੱਗੀ ਆ। ਨਵਦੀਪ ਸ਼ਾਇਦ ਆਵੇ ਤੇ ਉੱਧਰ ਲੱਖੇ ਬਾਈ ਨੇ ਜਾਣਾ। ਅਸੀਂ ਵੰਡ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡਾ ਇੱਕੋ ਹੀ ਕੰਮ ਹੈ ਵੀ ਜੋ ਵੀ ਕੁਝ ਕਰ ਸਕਦੇ ਹਾਂ, ਨੌਜਵਾਨਾਂ ਨੂੰ ਸਮਝਾ ਸਕਦੇ ਹਾਂ, ਲਾਮਬੰਦ ਕਰ ਸਕਦੇ ਹਾਂ, ਜਾਗਰੂਕ ਕਰ ਸਕਦੇ ਹਾਂ, ਓਨਾ ਕੁ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦਿਲੋਂ ਪੂਰਾ ਤਨ ਮਨ ਧਨ ਨਾਲ ਸਮਰਪਿਤ ਹੋ ਕੇ ਚੱਲਦੇ ਹਾਂ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਮੁੱਦਿਆਂ ਦੀ ਗੱਲ ਕਰੋ, ਕਾਨੂੰਨਾਂ ਦੀ ਗੱਲ ਕਰੋ, ਵਿਧਾਨ ਸਭਾ ਦੇ ਵਿੱਚ ਕਿਹੜੇ ਮੁੱਦਿਆਂ ਦੀ ਗੱਲ ਕਰਨੀ ਹੈ? ਬਾਈ ਜੀ, ਬਾਈ ਪਲੀਜ਼ ਯਾਰ, ਉਹ ਚੁੱਪ ਕਰਾ ਲਾ ਬਾਈ ਜਵਾਕਾਂ ਨੂੰ। ਇਸ ਕਰਕੇ ਸੁਣੋ ਬਈ ਨੌਜਵਾਨੋ ਗੱਲ, ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਹੋ ਰਹੇ ਲੁੱਟ ਖਸੁੱਟ, ਅਰਬਾਂ ਖਰਬਾਂ ਕਰੋੜਾਂ ਰੁਪਇਆ ਜੱਟ ਲੋਕ ਲੁੱਟ ਕੇ ਖਾ ਗਏ। ਮੈਂ ਕਿਹਾ ਇਹਦੇ ਖਿਲਾਫ ਕਾਨੂੰਨ ਬਣਾਓ, ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਓ, ਲੱਖ ਏਜੰਟ ਪੰਜਾਬ ਦੇ ਵਿੱਚ ਠੱਗ ਬੈਠਾ, ਇਹਦੇ ਖਿਲਾਫ ਕੋਈ ਕਾਨੂੰਨ ਲੈ ਕੇ ਆਓ। ਕੋਈ ਕਾਨੂੰਨ ਨਹੀਂ ਇਹਦੇ ਖਿਲਾਫ। ਹਜੇ ਹਰਿਆਣਾ ਵਿਧਾਨ ਸਭਾ ਦੇ ਵਿੱਚ ਕਾਨੂੰਨ ਆ ਗਿਆ, 7 ਸਾਲ ਦੀ ਸਜ਼ਾ ਤੇ ਸਾਰੀ ਪ੍ਰਾਪਰਟੀ ਅਟੈਚ। ਇਹਨਾਂ ਨੇ ਕੋਈ ਕਾਨੂੰਨ ਨਹੀਂ ਬਣਾਇਆ। ਅਰਬਾਂ ਖਰਬਾਂ ਕਰੋੜਾਂ ਲੋਕਾਂ ਦਾ ਮਾਫ ਕਰਵਾਤਾ। ਗੁਰੂ ਸਾਹਿਬ ਦੇ ਮੈਂ ਚਰਨਾਂ ਦੇ ਵਿੱਚ ਖੜਾ, ਕੋਈ 5 ਰੁਪਏ ਸਾਬਤ ਕਰ ਦੇ, ਮੂੰਹ ਕਾਲਾ ਕਰਾ ਕੇ ਤੁਹਾਡੇ ਪਿੰਡ 'ਚ ਗੇੜਾ ਦੇ ਦਿਓ। 5 ਰੁਪਏ ਵੀ ਕੋਈ ਸਾਬਤ ਕਰ ਦੇ, ਹਜ਼ਾਰ ਨੌਜਵਾਨ ਲਿਆਏ ਖੜੇ ਕਰ ਦੂ ਜਿਨ੍ਹਾਂ ਦੇ ਪੈਸੇ ਖਵਾਏ ਹੋਣ। ਇਸ ਕਰਕੇ ਉਹਦੇ ਖਿਲਾਫ ਕੋਈ ਕਾਨੂੰਨ ਨਹੀਂ। ਕੋਈ ਨੌਜਵਾਨ ਪੰਜਾਬ ਦੀ ਗੱਲ ਕਰਦਾ, ਚਲੋ ਮਰਵਾਤਾ, ਚਲੋ ਜੇਲ੍ਹ ਸੁਟਾਤਾ, ਆਹ ਕੁਝ ਹੋਈ ਜਾਂਦਾ। ਨੌ ਪਰਚੇ ਮੇਰੇ ਤੇ, ਇੱਕੋ ਲਖਤ ਨੌ ਪਰਚੇ ਪਾਤੇ, ਭੈਣਾਂ ਦੇ 217 ਪਰਚਾ ਪਾਤਾ। ਕੋਈ ਤਾਂ ਬੰਦਾ ਇਹ ਚੀਜ਼ ਕਹੇ ਯਾਰ, ਇਹ ਕੋਈ ਗਲਤ ਕੀ ਕਰ ਰਹੇ ਆ। ਅੱਜ ਸਾਡੇ ਨੌਜਵਾਨਾਂ ਨੇ ਗੱਲ ਕੀਤੀ ਕਿ ਨੌਜਵਾਨਾਂ ਨੂੰ ਨਸ਼ੇ ਚੋਂ ਕੱਢਣਾ, ਚੱਕੋ ਐਨਐਸਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹਾਂ ਸੁੱਟ ਤੇ। ਉਹ ਸਿੱਧੂ ਮੂਸੇਵਾਲਾ ਮਰਵਾਤਾ ਭਰਾਵੋ, ਦੀਪ ਮਰਵਾਤਾ, ਚੰਗੀ ਸੋਚ ਦੇ ਨੌਜਵਾਨ ਜਾਂ ਜੇਲ੍ਹਾਂ 'ਚ ਜਾਂ ਫਿਰ ਮਰਵਾਤੇ। ਆਹ ਕੁਝ ਸਾਡੇ ਪੰਜਾਬ ਦੇ ਵਿੱਚ ਹੋਈ ਜਾਂਦਾ। ਇਸ ਕਰਕੇ ਨੌਜਵਾਨੋ, ਤੁਹਾਨੂੰ ਜਾਗਣ ਦੀ ਜ਼ਰੂਰਤ ਹੈ। ਜਾਤਾਂ ਪਾਤਾਂ ਤੋਂ ਉੱਪਰ ਉੱਠੋ, ਧਰਮਾਂ ਤੋਂ ਉੱਪਰ ਉੱਠੋ। ਧਰਮ ਕੀ ਨੇ, ਜਾਤਾਂ ਪਾਤਾਂ ਕੀ ਨੇਗੀਆਂ, ਇਹ ਸਮਝਣ ਦੀ ਜ਼ਰੂਰਤ ਹੈ। ਜਾਤ ਪਾਤ, ਕੋਈ ਜਾਤ ਪਾਤ ਨਹੀਂ ਹੈਗੀ, ਕੋਈ ਧਰਮ ਨਹੀਂ ਹੈਗਾ। ਤੁਸੀਂ ਕਹੋ ਸਿੱਖ ਧਰਮ, ਸਿੱਖ ਦਾ ਸਭ ਤੋਂ ਵੱਡਾ ਕੰਮ ਸਿੱਖਣਾ, ਗਿਆਨ ਪ੍ਰਾਪਤ ਕਰਨਾ। ਸਭ ਤੋਂ ਵੱਡਾ ਸਿੱਖ ਦਾ ਕੰਮ ਹੈ ਗੁਰਬਾਣੀ ਆਪਣੀ ਪੜ੍ਹ ਕੇ ਉਹ ਮਨ ਦੇ ਵਿੱਚ ਵਸਾਉਣੀ। ਉੱਥੋਂ ਪਤਾ ਲੱਗਦਾ ਵੀ ਸਿੱਖ ਧਰਮ ਕੀ ਹੈ, ਸਿੱਖ ਦਾ ਅਰਥ ਕੀ ਹੈ। ਕੇਸ ਕਿਉਂ ਬਖਸ਼ੇ ਗੁਰੂ ਸਾਹਿਬ ਨੇ, ਕੜਾ ਕਿਉਂ ਬਖਸ਼ਿਆ ਗੁਰੂ ਸਾਹਿਬ ਨੇ? ਹਿੰਦੂ, ਮੁਸਲਮਾਨ, ਸਿੱਖ, ਈਸਾਈ ਕੋਈ ਧਰਮ ਨਹੀਂ ਹੈਗਾ। ਧਰਮ ਅਸਲ ਦੇ ਵਿੱਚ ਉਹ ਹੈ ਜਿਹੜਾ ਗਰੀਬ ਦੀ ਬਾਂਹ ਫੜਦਾ ਹੈ, ਵੱਡੇ ਨੂੰ ਦੇਖ ਕੇ ਸਬਰ ਸੰਤੋਖ ਦੇ ਵਿੱਚ ਰਹਿੰਦਾ ਹੈ। ਬਾਬਾ ਨਾਨਕ ਦਾ ਦਇਆ ਤੇ ਸੰਤੋਖ ਧਰਮ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੂੰ ਮੱਥਾ ਤਾਂ ਟੇਕਦੇ ਹੋ, ਪਰ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਗੱਲ ਨਹੀਂ ਮੰਨਦੇ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦਾ, ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਭਰਾਵੋ, ਤਿੰਨੇ ਚੀਜ਼ਾਂ ਦਾ ਸਾਡੇ ਦੁਸ਼ਮਣ ਜਿਹੜਾ ਕਾਰਪੋਰੇਟ ਘਰਾਣਾ ਬਣ ਗਿਆ। ਤਿੰਨੇ ਚੀਜ਼ਾਂ ਦਾ ਸਾਡਾ ਦੁਸ਼ਮਣ। ਪਾਣੀ ਹੈ, 70% ਸਰੀਰ 'ਚ ਪਾਣੀ ਹੈ, 70% ਧਰਤੀ 'ਚ ਪਾਣੀ ਹੈ। ਤੁਹਾਡਾ ਸਰੀਰ 70% ਪਾਣੀ ਦਾ ਬਣਿਆ ਹੋਇਆ ਹੈ, 70% ਧਰਤੀ 'ਚ ਪਾਣੀ ਹੈ। ਬਾਬਾ ਨਾਨਕ ਤੋਂ ਵੱਡਾ ਕੋਈ ਨਹੀਂ ਹੋ ਸਕਦਾ। ਬਾਬਾ ਨਾਨਕ ਦਾ ਤੁਹਾਡਾ ਸਭ ਤੋਂ ਵੱਡਾ ਪਿਤਾ ਪਾਣੀ ਹੈ। ਸਭ ਤੋਂ ਵੱਡਾ ਜਿਹੜਾ ਪਿਤਾ ਜਿਹੜਾ ਪਾਣੀ ਹੈ। ਤੁਹਾਡੀ ਅਸਲੀ ਮਾਂ ਧਰਤੀ ਹੈ, ਤੁਹਾਡਾ ਅਸਲੀ ਗੁਰੂ ਹਵਾ ਹੈ। ਤਿੰਨੇ ਚੀਜ਼ਾਂ ਤੋਂ ਬਿਨਾਂ ਜਿਉਂ ਕੇ ਦਿਖਾਓ, ਜਿਉਂ ਕੇ ਦਿਖਾਓ ਤਿੰਨੇ ਚੀਜ਼ਾਂ ਤੋਂ ਬਿਨਾਂ। ਭਰਾਵੋ, ਤਿੰਨੇ ਚੀਜ਼ਾਂ ਦੀ ਜਿਹੜੀ ਦੁਸ਼ਮਣ ਕਾਰਪੋਰੇਟ ਘਰਾਣਾ ਬਣ ਚੁੱਕਿਆ। ਇਹ ਸਾਡਾ ਪਖੰਡੀ ਮੁੱਖ ਮੰਤਰੀ, ਇਹ ਕਹਿੰਦਾ ਮੈਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਸਿੰਘ, ਕਰਤਾਰ ਸਿੰਘ ਸਰਾਭਾ, ਇਹਨਾਂ ਸ਼ਹੀਦਾਂ ਦੀ ਸੋਚ ਤੇ ਚੱਲਣ ਵਾਲਾ। ਹੁਣ ਸ਼ਹੀਦਾਂ ਦੀ ਸੋਚ ਕੀ ਸੀਗੀ? ਸ਼ਹੀਦ ਕੀ ਕਹਿੰਦੇ ਨੇ? ਕਰਤਾਰ ਸਿੰਘ ਸਰਾਭੇ ਨੂੰ ਭਗਤ ਸਿੰਘ ਆਪਣਾ ਆਈਡਲ ਮੰਨਦਾ ਸੀ, ਹਰ ਟਾਈਮ ਬਟੂਏ 'ਚ ਫੋਟੋ ਰੱਖਦਾ ਸੀ। ਸਾਡੇ ਸ਼ਹੀਦ ਕੀ ਕਹਿੰਦੇ ਸੀਗੇ?
ਸਾਡੇ ਸ਼ਹੀਦ ਇਹ ਕਹਿੰਦੇ ਸੀਗੇ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਆਹ ਕਾਰਪੋਰੇਟ ਘਰਾਣਾ ਸਾਰਾ ਮੁਰਦਾਬਾਦ, ਇਨਕਲਾਬ ਜਿੰਦਾਬਾਦ। ਕਾਮੇ, ਕਿਰਤੀ, ਕਿਸਾਨ, ਮਜ਼ਦੂਰ ਜਿੰਦਾਬਾਦ, ਇਹ ਜਿਹੜਾ ਸਾਮਰਾਜਵਾਦ ਮੁਰਦਾਬਾਦ। WTO ਕੀ ਹੈ? ਗੈਟ ਕੀ ਹੈ? ਇਹ ਭਰਾਵੋ ਜਿਹੜਾ ਆਪਾਂ ਕਹਿੰਦੇ ਨਾ ਗੈਟ, WTO ਕਹਿੰਦੇ ਆ ਗੈਟ, ਇਹ ਭਰਾਵੋ ਅੰਗਰੇਜ਼ ਸਾਡੇ ਦੇਸ਼ ਦੇ ਵਿੱਚ ਵਪਾਰ ਕਰਨ ਲਈ ਆਏ ਸੀਗੇ। 200 ਸਾਲ ਰਾਜ ਕਰ ਗਏ। 200 ਸਾਲ ਰਾਜ ਕਿਉਂ ਕਰ ਗਏ? 70-80 ਹਜ਼ਾਰ ਬੰਦਾ 125 ਕਰੋੜ ਬੰਦੇ ਤੇ ਰਾਜ ਕਰ ਗਿਆ। ਕਿਉਂ ਰਾਜ ਕਰ ਗਿਆ? ਪਾੜ ਕੇ ਰਾਜ ਕਰ ਗਿਆ। ਉਹ 70-80 ਹਜ਼ਾਰ ਬੰਦਾ ਕਿੰਨਾ ਕੁ ਹੁੰਦਾ? ਕਿੱਡਾ ਵੱਡਾ ਦੇਸ਼ ਹੈ, ਪਾਕਿਸਤਾਨ ਅਲੱਗ ਹੋ ਗਿਆ, ਉਹ ਬੰਗਲਾਦੇਸ਼ ਕਿੱਡਾ ਵੱਡਾ ਦੇਸ਼ ਸੀਗਾ ਪਹਿਲਾਂ ਇਹ। 70-80 ਹਜ਼ਾਰ ਬੰਦਾ ਰਾਜ ਕਰ ਗਿਆ 200 ਸਾਲ ਦੇ ਵਿੱਚ। ਧਿਆਨ ਨਾਲ ਸੁਣ ਲਓ, ਗੌਰ ਕਰ ਲਓ, 200 ਸਾਲ ਰਾਜ ਕੀਤਾ, 70-80 ਹਜ਼ਾਰ ਤੋਂ ਬੰਦਾ ਅੰਗਰੇਜ਼ਾਂ ਦਾ ਵਧਿਆ ਨਹੀਂ। 200 ਸਾਲ ਰਾਜ ਕਿਉਂ ਕਰ ਗਿਆ? ਪਾੜ ਕੇ। ਇਹਨਾਂ ਨੇ ਭਰਾਵੋ ਪਾੜੋ ਤੇ ਰਾਜ ਕਰਨ ਦੀ ਨੀਤੀ ਇਹ ਭਗਵੰਤ ਮਾਨ ਵਰਗੇ ਨੇ ਉਹ ਸਿੱਖੀ ਹੋਈ ਹੈ। ਜੇਕਰ ਇਹ ਸ਼ਹੀਦਾਂ ਦੀ ਸੋਚ ਤੇ ਪਹਿਰਾ ਦਿੰਦੇ, ਇਹਨਾਂ ਨੇ ਲੜਨ ਵਾਲੇ ਲੋਕਾਂ ਨੂੰ ਕਿਉਂ ਬਦਨਾਮ ਕੀਤਾ? ਸਭ ਤੋਂ ਵੱਧ ਭਗਵੰਤ ਮਾਨ ਨੇ ਕਿਸਾਨ ਆਗੂ ਨੂੰ ਬਦਨਾਮ ਕੀਤਾ। ਸਾਡਾ, ਮੇਰਾ ਦਾਦਾ ਲੰਮੇ ਸਮੇਂ ਤੋਂ ਇਹ ਕਿਸਾਨ ਯੂਨੀਅਨ ਜਦੋਂ ਪਹਿਲੀ ਵਾਰ ਬਣੀ ਹੈ, ਕਾਦੀਆਂ ਸਾਹਿਬ ਦੇ ਪਿਤਾ ਤੇ ਮੇਰਾ ਦਾਦੇ ਵਰਗੇ, ਅਸੀਂ ਉਦੋਂ ਤੋਂ ਕਿਸਾਨ ਯੂਨੀਅਨ ਬਣੀ ਹੋਈ ਹੈ, ਮੈਂ ਉਸ ਪਰਿਵਾਰ ਦੇ ਵਿੱਚੋਂ ਆ। ਸਭ ਤੋਂ ਵੱਧ ਬਦਨਾਮ ਇਹਨਾਂ ਨੇ ਕਿਸਾਨ ਜਥੇਬੰਦੀਆਂ ਨੂੰ ਕਰਿਆ। ਇੱਕ ਵੀ ਆਗੂ ਵਿਕਾਊ ਨਹੀਂ ਹੈਗਾ ਕਿਸਾਨ ਜਥੇਬੰਦੀਆਂ ਦਾ। ਲਿਆਓ ਸਬੂਤ ਲੈ ਕੇ ਧਰੋ ਮੇਰੇ ਸਾਹਮਣੇ। ਤੁਹਾਡੇ ਦਿਮਾਗ ਦੇ ਵਿੱਚ ਗੱਲ ਪਾਈ ਗਈ ਆ ਭਰਾਵੋ, ਤੁਹਾਡੇ ਦਿਮਾਗ ਦੇ ਵਿੱਚ ਗੱਲ ਪਾਈ ਆ, ਆਗੂ ਵਿਕਾਊ ਨੇ, ਕੋਈ ਕਹਿੰਦਾ ਕਾਮਰੇਡ ਆ, ਕੋਈ ਕਹਿੰਦਾ ਕੁਛ ਆ, ਕੋਈ ਕਹਿੰਦਾ ਕੁਛ ਆ। ਉਹ ਲੜਨ ਵਾਲੇ ਲੋਕਾਂ ਨੂੰ ਪਾੜ ਕੇ ਰਾਜ ਕਰ ਰਿਹਾ, ਤੁਹਾਡੇ ਕਾਰਪੋਰੇਟ ਘਰਾਣਾ, ਅਮੀਰ ਲੋਕ ਤੁਹਾਡੇ ਤੇ ਰਾਜ ਕਰ ਰਹੇ ਨੇ। ਜਿਵੇਂ 200 ਸਾਲ ਅੰਗਰੇਜ਼ ਰਾਜ ਕਰਕੇ, ਐਵੇਂ ਹੀ ਚੂਹੇ ਤੁਹਾਡੇ ਤੇ ਰਾਜ ਕਰੀ ਜਾਂਦੇ ਨੇ। ਹੁਣ ਕਾਰਪੋਰੇਟ ਘਰਾਣਾ ਕੀ ਹੈ? ਇਹ ਕੀ ਨੇਗੇ? ਆਹ ਲੁਧਿਆਣੇ ਦੇ ਵਿੱਚ ਫੈਕਟਰੀਆਂ ਲਾਈਆਂ ਨੇ ਤੁਹਾਡੇ, ਲੁਧਿਆਣੇ ਦੇ ਵਿੱਚ ਤੁਹਾਡੇ ਫੈਕਟਰੀਆਂ ਲਾਈਆਂ ਹੋਈਆਂ ਨੇ ਨਾ, ਪਾਣੀ ਤੁਹਾਡਾ ਪਿਓ, ਜਿਹੜਾ ਤੁਹਾਡਾ ਅਸਲੀ ਪਿਤਾ ਹੈ, ਅਸਲੀ ਪਿਤਾ ਨੂੰ ਬਰਬਾਦ ਕੀਤਾ ਜਾ ਰਿਹਾ ਹੈ। ਅਸਲੀ ਤੁਹਾਡਾ ਪਿਤਾ ਕੀ ਹੈ? ਪਾਣੀ ਹੈ। ਪਾਣੀ ਆ ਜਿਹੜਾ ਕਿ ਉਸ ਨੂੰ ਬਰਬਾਦ ਕਰਕੇ ਕਾਰਪੋਰੇਟ ਘਰਾਣੇ ਪੈਸਾ ਤੁਹਾਡੇ ਕੋਲ ਕਮਾ ਕੇ ਲੈ ਕੇ ਜਾ ਰਹੇ ਨੇ। ਪਾਣੀ ਤੁਹਾਡਾ ਧਰਤੀ ਦੇ ਵਿੱਚ ਜਾਂ ਫਿਰ ਐਡਾ ਵੱਡਾ ਨਾਲਾ ਕੱਢ ਕੇ, ਗੱਲ ਸੁਣ ਲਓ ਗੱਡੀਆਂ ਕਾਰਾਂ ਵਾਲਿਓ, ਲੀਡਰ ਨਹੀਂ ਕੋਈ ਬੋਲ ਰਿਹਾ, ਤੁਹਾਡਾ ਪੰਜਾਬ ਦਾ ਨੌਜਵਾਨ ਬੋਲ ਰਿਹਾ। ਤੂੰ ਵੀ ਸਕੂਟਰੀ ਬੰਦ ਕਰ ਲਾ ਬਈ ਬਣ ਕੇ। ਤੇਰਾ ਭਰਾ ਬੋਲਦਾ, ਉਹਨਾਂ ਵਾਲੀ ਗੱਲ ਨਹੀਂ ਹੈਗੀ ਵੀ ਤੁਸੀਂ ਬੇਮੁਖ ਜਿਹੇ ਹੋ ਕੇ ਮੈਥੋਂ ਲੰਘ ਜਾਂਦੇ ਹੋ। ਜਿਹੜਾ ਤੁਹਾਡੇ ਲਈ ਮੈਂ ਲੜਾਈ ਲੜ ਦੂੰ, ਆਹ ਜ਼ਿੰਦਗੀ ਤੁਹਾਡੇ ਲਈ ਸਮਰਪਿਤ ਆ। ਇਹ ਲੀਡਰਾਂ ਲੂਡਰਾਂ ਦੇ ਅੱਲੇ ਪੱਲੇ ਕੁਝ ਨਹੀਂ ਹੈਗਾ। ਇਹ ਤਾਂ ਸਾਰੇ ਮੇਰੇ ਮਿੰਨਤਾਂ ਕੱਢਦੇ ਨੇ ਫੋਨ ਲਾ ਲਾ ਕੇ। ਭਗਵੰਤ ਮਾਨ ਨਾਲ ਮੇਰੀ ਬਥੇਰੀ ਯਾਰੀ ਰਹੀ ਆ। ਜਦੋਂ ਕਹਿੰਦਾ ਹੁੰਦਾ ਸੀਗਾ ਮੈਂ ਕ੍ਰਾਂਤੀਕਾਰੀ ਬਹੁਤ ਵੱਡਾ, ਮੈਂ ਤਾਂ ਚੱਕ ਦੂੰਗਾ ਫੱਟੇ, ਮੈਨੂੰ ਬਹੁਤ, ਮੈਂ ਨੇੜੇ ਵਰਤਿਆ ਹੋਇਆ। ਮੈਂ ਤੁਸੀਂ ਗੱਲ ਕਹਿਣਾ, ਮੈਨੂੰ ਇੰਨਾ ਕੁ ਜ਼ਿਆਦਾ ਪਤਾ ਉਹਦੇ ਬਾਰੇ, ਮੈਂ ਉਹਨਾਂ ਬਹੁਤ ਨਾਲ ਰਿਹਾ। 10 ਕਿਲੋਮੀਟਰ ਸਾਡੇ ਪਿੰਡ ਆ ਭਗਵੰਤ ਮਾਨ ਦਾ ਦੂਰ, 10 ਕਿਲੋਮੀਟਰ ਦੂਰ ਹੀ ਆ ਸਤੌਜ ਸਾਥੋਂ। ਉਦੋਂ ਕ੍ਰਾਂਤੀਕਾਰੀ ਸਿੰਘ ਹੁੰਦਾ, ਬੜਾ ਕ੍ਰਾਂਤੀਕਾਰੀ, ਆਪਾਂ ਐਂ ਕਰਾਂਗੇ, ਆਪਾਂ ਸਾਰੇ ਲੀਡਰਾਂ ਨੂੰ ਉਹ ਕਰਾਂਗੇ, ਉਹ ਕਰਾਂਗੇ, ਉਹ ਕਰਾਂਗੇ, ਉਹ ਕਰਦਾ ਹੁੰਦਾ ਭਰਾ। ਗੱਲਾਂ 'ਚ ਆ ਕੇ ਪਤਾ ਨਹੀਂ ਲੱਗਾ ਵੀ ਇਹ ਤਾਂ ਊਂ ਭਗਤ ਸਿੰਘ ਵਾਲੀ ਪੱਗ ਬੰਨ੍ਹ ਲਈ। ਗੱਲ ਅਸਲ ਦੇ ਵਿੱਚ ਵੀ ਪਾਣੀ ਸਾਡਾ ਜਿਹੜਾ ਪਲੀਤ ਹੋ ਰਿਹਾ, ਸਾਡਾ ਪਿਤਾ ਬਰਬਾਦ ਹੋ ਗਿਆ, ਸਾਰੇ ਪੰਜਾਬ ਦੇ ਵਿੱਚ ਜ਼ਹਿਰ ਹੀ ਜ਼ਹਿਰਾਂ ਫੈਲ ਗਈਆਂ।
ਸਾਡਾ ਪਿਓ ਤਾਂ ਸਾਡੇ ਕੋਲੋਂ ਗਿਆ, ਬਿਮਾਰ ਹੈ। ਅੱਜ ਹਰੇਕ ਘਰ ਦੇ ਵਿੱਚ ਕਿਤੇ ਫਰਿੱਜ ਦੇ ਉੱਤੇ ਦਵਾਈ, ਕਿਤੇ ਥੱਲੇ ਦਵਾਈ ਹੈ। 60 ਸਾਲ ਤੋਂ ਕਿਤੇ ਉਮਰ ਤਾਂ ਟੱਪ ਨਹੀਂ ਰਹੀ। ਤੁਸੀਂ ਮੈਨੂੰ ਦੱਸੋ, ਇਹ ਵਿਕਾਸ ਹੈ ਜਾਂ ਵਿਨਾਸ਼ ਹੈ? ਇਹ ਵਿਨਾਸ਼ ਹੈ। ਕੋਈ ਬੰਦਾ, ਕੋਈ ਬੰਦਾ ਦੱਸੋ, ਪਹਿਲਾਂ ਬਜ਼ੁਰਗ ਵੀ 100-100 ਸਾਲ ਦੇ ਹੋ ਕੇ ਮਰਦੇ ਸੀ, ਅੱਜ ਹਰੇਕ ਬੰਦਾ ਬਿਮਾਰ ਹੈ। ਤੁਸੀਂ ਇਹਨੂੰ ਵਿਕਾਸ ਕਿਵੇਂ ਕਹਿ ਸਕਦੇ ਹੋ? ਇਹ ਵਿਕਾਸ ਨਹੀਂ ਹੈਗਾ, ਵਿਨਾਸ਼ ਹੈ। ਇਸ ਕਰਕੇ ਭਰਾਵੋ, ਰਹਿ ਗਈ ਤੁਹਾਡੀ ਮਾਂ, ਆ ਜਾਓ ਅੱਗੇ ਧਰਤੀ ਮਾਂ ਦੀ ਗੱਲ ਕਰ ਲਓ। ਮਾਂ ਨੂੰ ਕੀ ਕਿਹਾ? ਲਿਆਉਣ ਦੀ ਨੀਤੀ, ਲੈਂਡ ਪੂਲਿੰਗ ਦੀ ਨੀਤੀ ਲੈ ਕੇ ਆਇਆ। ਲੈਂਡ ਪੂਲਿੰਗ ਦੀ ਇਹ ਕਿਹੜੀ ਨੀਤੀ ਆ? ਅਕੇ ਜ਼ਮੀਨ ਸਾਰੀ ਖੋਹ ਲਓ, ਖੋਹਣ ਤੋਂ ਬਾਅਦ ਕੀ ਹੋਇਆ? ਅਕੇ ਵਿੱਚੋਂ 1200 ਗਜ਼ ਤੁਹਾਨੂੰ ਦੇ ਦਾਂਗੇ। 1200 ਗਜ਼ ਸਾਨੂੰ ਕਿਹੜੀ ਦੇਣੀ ਹੈ? ਕਿਉਂ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ? ਅੱਛਾ, ਤੁਸੀਂ ਸਾਡੀ ਮਾਂ ਨੂੰ ਸਾਰੀ ਨੂੰ ਖੋਹ ਕੇ ਅਕੇ 1200 ਗਜ਼ ਲੈ ਲਓ। ਇਹ ਕਿਹੜੀ 1200 ਗਜ਼ ਲੈ ਲਓ? ਇੱਥੋਂ ਆਪਣੀ ਕਿੰਨੀ ਜ਼ਮੀਨ ਆਈ ਹੈ ਜੀ? ਆਪਣੀ ਆਈ ਹੈ 800 ਕਿੱਲਾ ਆ ਰਿਹਾ ਸੀ। ਤੇ ਜਿਹੜੀ ਜ਼ਮੀਨ ਖੋਹ ਕੇ ਲੈਂਡ ਪੂਲਿੰਗ ਦੀ ਨੀਤੀ ਲੈ ਕੇ ਆਏ ਨੇ, ਨੀਤੀ ਕੀ ਹੈ? ਨੀਤੀ ਇਹ ਹੈ ਕਿ ਇਹਨਾਂ ਕੋਲੇ ਪੈਸੇ ਇਕੱਠੇ ਕਰਨੇ ਨੇ, ਵਿਸ਼ਾਲ ਕਰਕੇ ਉਹਨਾਂ ਦੇ ਅਫਸਰਾਂ ਨੇ ਬਣਾਈ ਹੋਈ ਨੀਤੀ ਹੈ, ਅਕੇ ਇੱਥੋਂ ਪੈਸੇ ਇਕੱਠੇ ਕਰ ਲਓ। ਉਹ ਦੁਨੀਆ ਨੂੰ ਖਾਣ ਨੂੰ ਅਨਾਜ ਚਾਹੀਦਾ, ਖੇਤੀ ਕਰਨੀ ਚਾਹੀਦੀ ਹੈ। ਬਾਬਾ ਨਾਨਕ ਨੇ ਫਿਰ ਐਵੇਂ ਥੋੜ੍ਹਾ ਉੱਤਮ ਖੇਤੀ ਦਿੱਤੀ। ਬਾਬਾ ਨਾਨਕ ਨੇ ਸਾਨੂੰ ਬਾਣੀ ਦਿੱਤੀ। ਬਾਣੀ ਦੇ ਨਾਲ ਸਾਨੂੰ ਖੇਤੀ ਕਿਉਂ ਦਿੱਤੀ? ਵੀ ਸਭ ਤੋਂ ਉੱਤਮ ਖੇਤੀ ਹੈ ਭਾਈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਸ ਕਰਕੇ ਭਰਾਵੋ, ਇਹ ਚੀਜ਼ਾਂ ਦੀ ਜਿਹੜੇ ਕਹਿੰਦੇ ਨੇ ਕਾਰਪੋਰੇਟ ਘਰਾਣੇ ਨੇ ਨਾ, ਬਾਈ ਬਣ ਕੇ ਸਮੋਸੇ ਧਰ ਲਾ, ਸਾਰੇ ਇੱਧਰ ਹੀ ਦੇਖੀ ਜਾਣਗੇ, ਥੱਲੇ ਧਰ ਲਾ। ਤੇ ਇਸ ਕਰਕੇ ਵੀ ਜਿਹੜੀ ਸਾਨੂੰ ਬਾਬੇ ਨਾਨਕ ਨੇ ਖੇਤੀ ਦਿੱਤੀ ਹੈ, ਉਹ ਖੇਤੀ ਨਾਲ ਤੋੜ ਕੇ ਅਸੀਂ ਬਿਲਡਿੰਗਾਂ ਬਣਾਵਾਂਗੇ। ਨੌਜਵਾਨ ਇੱਧਰ ਦੇਖਣ ਲੱਗ ਗਏ, ਸਾਰੇ ਸਮੋਸੇ ਕਹਿੰਦੇ ਦੇਖੀ ਜਾਂਦੇ, ਸਾਰਾ ਧਿਆਨ। ਪਹਿਲਾਂ ਮੇਰੇ ਕੋਲ ਧਿਆਨ ਸੀਗਾ। ਬਾਈ ਬਣ ਕੇ ਖੜਾ ਲਾ, ਕੋਈ ਨਾ, ਤੂੰ ਉਹਦਾ ਸਾਰ ਲਾ, ਸਾਰ ਲਾ ਕੋਈ ਨਾ। ਅੱਜ ਤਾਂ ਸਾਰਾ ਦਿਨ ਐਂ ਤੁਰੇ ਫਿਰਾਂਗੇ, ਸਾਡਾ ਉਹ ਕੰਮ ਨਹੀਂ ਹੈਗਾ। ਅਗਰ ਯਾਰ ਜਿਹੜਾ ਮਿਲ ਗਿਆ ਖਾ ਲਿਆ, ਜੋ ਮਿਲ ਗਿਆ ਉਹ ਕਰ ਲਿਆ, ਕੋਈ ਫਰਕ ਹੀ ਨਹੀਂ ਹੈਗਾ। ਘਰੇ ਕਿਹੜਾ ਬਾਂਦਰ ਨਹੀਂ ਆਉਂਦਾ, ਘਰੇ ਵੀ ਮੂੰਗੀ ਦਾਲ ਬਣਦੀ ਹੈ, ਡਾਕਟਰ ਕੋਲ ਆਉਂਦੀ ਆ, ਮਾਂ ਹੈ ਨਹੀਂ ਘਰੇ, ਵੀ ਬੁੜੀ ਹੈ ਨਹੀਂ, ਮੁੰਡਾ ਰੱਖਿਆ ਹੋਇਆ, ਜਿਹੜੀ ਬਣਾ ਮੋਟੇ ਮੋਟੇ ਖਾ ਕੇ ਤੁਰ ਪੈਂਦੇ ਆ। ਘਰੇ ਕਿਹੜਾ ਕੋਈ ਬਾਹਲਾ ਹੈ, ਢਿੱਡ ਹੀ ਭਰਨਾ, ਕੋਈ ਹੋਰ ਕੋਈ ਨਸ਼ਾ ਪੱਤਾ ਖਾਂਦੇ ਨਹੀਂ, ਕੋਈ ਮਹਾਰਾਜ ਦੀ ਕਿਰਪਾ ਏਡੀ ਵੱਡੀ ਹੈ, ਜੋ ਜਿਹਾ ਮਿਲ ਗਿਆ ਖਾ ਲਿਆ, ਇਹੀ ਸਾਡੀ ਜ਼ਿੰਦਗੀ ਹੈ। ਇਸ ਕਰਕੇ ਵੀਰੋ, ਭਰਾਵੋ, ਨੌਜਵਾਨ ਸਾਥੀਓ, ਭਗਵੰਤ ਮਾਨ ਨੂੰ ਵੀ ਕਹਿਣਾ ਉਹਨਾਂ ਵੀ ਹੋਰ ਪਾ ਲੈ, ਹੋਰ ਪਾ, ਪਰਚੇ ਹੋਰ ਪਾਉਣਾ, ਹੋਰ ਪਾ ਲਾ। ਘਰੇ ਵੀ ਮੂੰਗੀ ਦਾਲ ਖਾਣਾ, ਜੇਲ੍ਹ 'ਚ ਵੀ ਮੂੰਗੀ ਦਾਲ ਖਾਣਾ, ਤਿੰਨ ਚਾਰ ਵਾਰੀ ਤਾਂ ਪਹਿਲਾਂ ਭੇਜਤਾ, ਹੋਰ ਭੇਜ ਲਾ, ਕੋਈ ਗੱਲ ਨਹੀਂ, ਸਮਾਂ ਆਊਗਾ, ਜੇਲ੍ਹ 'ਚ ਵੀ ਮੂੰਗੀ ਦਾਲ ਆ, ਘਰੇ ਵੀ ਮੂੰਗੀ ਦਾਲ ਹੀ ਆ। ਘਰੇ ਵੀ ਸਾਡਾ ਤਾਂ ਪਹਿਲਾਂ ਕੱਦੂ ਬਣਦਾ ਜਾਂ ਦਾਲ ਬਣਦੀ ਆ, ਸਾਡਾ ਤਾਂ ਆਹੀ ਕੁਛ ਬਣਦਾ। ਇਸ ਕਰਕੇ ਭਰਾਵੋ, ਨੌਜਵਾਨ ਸਾਥੀਓ, ਇਹ ਜਿਹੜੀ ਲੈਂਡ ਪੂਲਿੰਗ ਦੀ ਨੀਤੀ ਹੈ, ਇਹ ਨੀਤੀ ਸਾਡੀਆਂ ਸਿੱਧਾ ਸਿੱਧਾ ਸਾਡੀ ਮਾਂ ਦੇ ਉੱਪਰ ਅਟੈਕ ਹੈ। ਤਿੰਨ ਚੀਜ਼ਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਪਾਣੀ, ਹਵਾ, ਧਰਤੀ ਨੂੰ। ਸਾਨੂੰ ਆਪਣੀ ਮਾਂ ਲਈ, ਮਾਂ ਦੀ ਕੋਈ ਕੀਮਤ ਨਹੀਂ, 50 ਕਰੋੜ, 100 ਕਰੋੜ ਕਿੱਲੇ ਦਾ ਵੀ ਕੋਈ ਕੀਮਤ ਨਹੀਂ ਹੈਗੀ। ਸਭ ਤੋਂ ਵੱਡਾ ਬੰਦਾ ਹੋਵੇ ਜਿਹੜਾ ਆਪਣੀ ਜ਼ਮੀਨ ਨੂੰ ਸਾਂਭ ਕੇ ਰੱਖ ਸਕਦਾ। ਅੱਜ ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਜ਼ਮੀਨ ਮਿਲਣ ਨੂੰ ਤਿਆਰ ਨਹੀਂ ਹੈਗੀ।
ਇਸ ਕਰਕੇ ਭਰਾਵੋ, ਆਪਾਂ 7 ਤਰੀਕ ਦਾ ਵੱਡਾ ਇਕੱਠ ਕਰ ਹੀ ਰਹੇ ਹਾਂ, ਪਰ ਪੰਜਾਬ ਖਿਲਾਫ ਇੱਕ ਨੀਤੀ ਨਹੀਂ, ਰੋਜ਼ ਨੀਤੀਆਂ ਨਵੀਆਂ ਤੋਂ ਨਵੀਆਂ ਘੜੀਆਂ ਜਾ ਰਹੀਆਂ ਨੇ। ਲੜਨ ਵਾਲੇ ਲੋਕਾਂ ਨੂੰ ਪਾੜਿਆ ਜਾ ਰਿਹਾ, ਕਿਸਾਨ ਲੀਡਰ ਨੂੰ ਪਾੜਿਆ ਜਾ ਰਿਹਾ, ਮਜ਼ਦੂਰ ਲੀਡਰ ਨੂੰ ਪਾੜਿਆ ਜਾ ਰਿਹਾ, ਸਿੱਖ ਜਥੇਬੰਦੀ ਨੂੰ ਪਾੜਿਆ ਜਾ ਰਿਹਾ, ਪਾੜ ਕੇ ਤੁਹਾਡੇ ਰਾਜ ਕੀਤਾ ਜਾ ਰਿਹਾ। ਕਿਉਂਕਿ ਭਰਾਵੋ, ਇਹਨਾਂ ਨੇ ਰਾਜ ਕਰਨਾ, ਤੁਹਾਨੂੰ ਕੁੱਟਣਾ, ਮਾਰਨਾ, ਤੁਹਾਨੂੰ ਪਾੜ ਕੇ ਰਾਜ ਕਰਨਾ। ਆਹ ਸਾਡੇ ਸਿੱਖ ਜਥੇਬੰਦੀਆਂ ਦੇਖ ਲਓ ਕੀ ਹਾਲਾਤ ਨੇ, ਉਹਨਾਂ ਨੂੰ ਵੀ ਪਾੜਤਾ, ਮਜ਼ਦੂਰ ਜਥੇਬੰਦੀ ਨੂੰ ਵੀ ਪਾੜਤਾ, ਕਿਸਾਨ ਜਥੇਬੰਦੀ ਨੂੰ ਵੀ ਪਾੜਤਾ, ਲੜਨ ਵਾਲੇ ਲੋਕਾਂ ਨੂੰ ਸਾਰਿਆਂ ਨੂੰ ਪਾੜਤਾ। ਦਿੱਲੀ ਦੇ ਵਿੱਚ ਅਸੀਂ ਐਡਾ ਵੱਡਾ ਅੰਦੋਲਨ ਕਰਕੇ ਆਏ, ਪੂਰੀ ਦੁਨੀਆ ਅੰਦੋਲਨ ਕਰ ਨਹੀਂ ਸਕਦੀ, ਪਰ ਇਹ ਭਗਵੰਤ ਮਾਨ ਕਹਿੰਦਾ ਕਿਸਾਨ ਲੀਡਰ ਮਾੜੇ ਨੇ। ਲੋਕਾਂ ਨੇ ਗਲਤ ਦਿਮਾਗ ਦੇ ਵਿੱਚ ਗੱਲ ਬਿਠਾ ਦਿੱਤੀ। ਮੈਂ ਕਹਿੰਦਾ ਜਿਹੜਾ ਬੰਦਾ ਕਹਿੰਦਾ ਵੀ ਕਿਸਾਨ ਲੀਡਰ ਮਾੜੇ ਨੇਗੇ, ਜਿਹੜਾ ਬੰਦਾ ਕਹਿੰਦਾ ਕਿਸਾਨ ਪੈਸੇ ਖਾਂਦੇ ਨੇ, ਕੋਈ ਮਜ਼ਦੂਰ ਜਥੇਬੰਦੀ ਦੇ ਪੈਸੇ ਖਾਂਦੇ ਨੇ, ਲੱਗੋ ਭਾਈ ਮੂਹਰੇ, ਤੁਸੀਂ ਖਾ ਲਓ ਪੈਸੇ, ਮੂਹਰੇ ਲੱਗੋ, ਕਰੋ ਅੰਦੋਲਨ, ਲਾਓ ਸਰਕਾਰਾਂ ਨਾਲ ਮੱਥਾ, ਲੜੋ ਸਰਕਾਰਾਂ ਨਾਲ, ਤੁਸੀਂ ਖਾ ਕੇ ਦਿਖਾਓ ਪੈਸੇ, ਤੁਸੀਂ ਲੱਗੋ ਮੂਹਰੇ। ਇਹ ਦਿਮਾਗ ਦੇ ਵਿੱਚ ਗੱਲ ਬਿਠਾਈ ਜਾਂਦੀ ਆ ਭਰਾਵੋ, ਦਿਮਾਗ ਦੇ ਵਿੱਚ ਗੱਲ ਪਾਈ ਜਾਂਦੀ ਆ। ਹੁਣ ਮੈਂ ਇੱਥੇ ਦੇਖ ਰਿਹਾ, ਕੋਈ ਮੋਟਰਸਾਈਕਲ ਲੈ ਕੇ ਲੰਘ ਰਿਹਾ, ਕੋਈ ਕੁਛ ਲੈ ਕੇ ਲੰਘ ਰਿਹਾ, ਉਹਨੂੰ ਪਤਾ ਇਹ ਭਾਣਾ ਦਾ ਊਂ ਹੀ ਬੋਲੀ ਜਾਂਦਾ ਜੀ, ਬੋਲੀ ਜਾਣ ਦੇ, ਇਹਨਾਂ ਨੂੰ ਕੀ ਹੈ। ਅਸੀਂ ਤਾਂ ਜੀ ਸਾਡਾ ਤਾਂ ਸੰਬੰਧ ਸਿੱਧਾ ਸਿੱਧਾ ਕਾਂਗਰਸ ਨਾਲ ਆ, ਝਾੜੂ ਨਾਲ ਆ, ਆਮ ਆਦਮੀ ਪਾਰਟੀ ਨਾਲ ਆ, ਬੀਜੇਪੀ ਨਾਲ ਆ। ਉਹ ਮੇਰੇ ਪੰਜਾਬ ਦੇ ਲੋਕੋ, ਉਹ ਮੇਰੇ ਭਰਾਵੋ, ਉਹ ਮੇਰੇ ਬਾਪੂ ਤੇ ਮੇਰੇ ਵੀਰੋ ਬਜ਼ੁਰਗੋ, ਸਾਨੂੰ ਇਹਨਾਂ ਪਾਰਟੀ ਨੇ ਕੱਖ ਨਹੀਂ ਦੇਣਾ, ਜੇ ਲੜਨਾ ਤਾਂ ਪੰਜਾਬ ਲਈ ਲੜੋ। ਜਿਹੜੇ ਬੰਦੇ ਨੂੰ ਇਹ ਚੀਜ਼ ਲੱਗਦੀ ਹੈ ਨਾ, ਤੁਹਾਨੂੰ ਮੈਂ ਦੱਸ ਦਿੰਦਾ, ਸਾਰੇ ਕਾਂਗਰਸ ਲੀਡਰਾਂ ਦੇ ਚੋਣ ਲੜਨੀ ਆ, ਸਾਡੇ ਨਾਲ ਆ ਜਾਂ ਸਾਡੇ ਨਾਲ ਆ ਜਾ, ਜਿਹਦੇ ਮਰਜ਼ੀ, ਜਿਹੜੇ ਸਾਰੇ ਤਿਆਰ ਨੇ। ਪਰ ਕੋਈ ਜ਼ਮੀਰ ਵੀ ਕੋਈ ਚੀਜ਼ ਹੁੰਦੀ ਹੈ, ਲੋਕਾਂ ਨੂੰ ਜਾਗਰੂਕ ਕਰਨਾ, ਲੜਨਾ ਵੀ ਕੋਈ ਚੀਜ਼ ਹੁੰਦੀ ਹੈ। ਇਕੱਲਾ ਕੁਰਸੀਆਂ ਤੇ ਬੈਠਣਾ ਥੋੜ੍ਹਾ ਚੀਜ਼ ਹੈ। ਇਸ ਕਰਕੇ ਪਿੰਡਾਂ ਦੇ ਵਿੱਚ ਸਾਡਾ ਵਿਰੋਧ ਕਰਨ ਲੱਗ ਜਾਂਦੇ ਨੇ। ਕਿਉਂ ਵਿਰੋਧ ਕਰਨ ਲੱਗ ਜਾਂਦੇ ਨੇ? ਕਿ ਤੁਸੀਂ ਤਾਂ ਦੇਖੋ ਜੀ ਸਾਡੀ ਪਾਰਟੀ ਦੇ ਖਿਲਾਫ ਬੋਲਦੇ ਆ। ਉਹ ਮੈਂ ਤੁਹਾਨੂੰ ਕੀ ਦੱਸਾਂ ਕਿ ਤੁਹਾਡੇ ਪਾਰਟੀ ਦੇ ਲੀਡਰ ਸਾਰੇ ਖੋਖਲੇ ਨੇ, ਤਾਂ ਸਾਡੇ ਮਿੰਨਤਾਂ ਕਰਦੇ ਨੇ। ਇਸ ਕਰਕੇ ਭਰਾਵੋ, ਗੁਰੂ ਦੇ ਵਾਰਸ ਬਣੀਏ, ਪੰਜਾਬ ਦੇ ਵਾਰਸ ਬਣੀਏ, ਡਿਸਪੋਜ਼ਲ ਚਮਚੇ ਨਾ ਬਣੀਏ ਵੀ ਚਲੋ ਜੀ ਪਾਰਟੀ ਨੇ ਕਿਸੇ ਨੇ ਖਾਧਾ ਖਾਣਾ, ਖਾ ਕੇ ਵਰਤ ਕੇ ਸੁੱਟਤਾ, ਚਲੋ ਜੀ। ਇੱਕ ਹੀ ਗੱਲ ਸੁਣੋ, ਆਪਦੇ ਹਿੱਤਾਂ ਲਈ ਵਰਤਦੇ ਰਹੇ ਭਰਾਵੋ। ਅਸੀਂ ਪੰਜਾਬ ਦੇ ਵਾਸੀ ਹੋਈਏ, ਅਸੀਂ ਆਪਣੇ ਪੰਜਾਬ ਦੇ ਮੁੱਦਿਆਂ ਲਈ ਲੜੀਏ। ਹਿੱਕ ਡਾਹ ਕੇ, ਸਿਰ ਡਾਹ ਕੇ ਮੈਂ ਕਿ ਕਿਸਾਨੀ ਦੀ ਲੜਾਈ ਜਿੰਨੇ ਜੋਗਰਾ, ਆਪਣੇ ਨੌਜਵਾਨ ਦੀ ਲੜਾਈ। ਇੱਕ ਵੀ ਐਮਐਲਏ ਜੇ ਮੇਰੇ ਜੋਗਰੇ ਜਿਹਨੇ ਪੈਸੇ ਵਾਪਸ ਕਰਕੇ ਦਿਖਾ ਦੇ, ਮੈਂ ਭੱਜੂ ਦੇ ਪੈਰੀਂ ਹੱਥ ਲਾਉਂਗਾ। ਇਹਨਾਂ ਕੋਲ ਕੰਮ ਹੀ ਇਹਨਾਂ ਤਾਂ ਆਪ ਨੌਜਵਾਨਾਂ ਨੂੰ ਉਜਾੜਨ ਦੇ ਲਈ ਏਜੰਟ ਬਿਠਾਏ ਨੇ। ਜਿੱਦਣ ਨੌਜਵਾਨ ਜਾ ਕੇ, ਕਿਸੇ ਨੌਜਵਾਨ ਨੂੰ ਬਾਹਰ ਜਾਣ ਦੀ ਲੋੜ ਨਹੀਂ, ਤੁਹਾਡੇ ਸਾਰੇ ਜਿੰਦੇ ਲੱਗੇ ਪਏ ਨੇ। ਫਰਾਂਸ ਦੀ ਤੁਹਾਨੂੰ ਗੱਲ ਕਰਦਾ, ਫਰਾਂਸ ਦੇ ਵਿੱਚ ਅੰਦੋਲਨ ਚੱਲ ਰਿਹਾ, ਯੂਰਪ ਦੇ ਵਿੱਚ। ਕੀ ਅੰਦੋਲਨ ਚੱਲ ਰਿਹਾ ਯੂਰਪ ਦੇ ਵਿੱਚ? ਧਿਆਨ ਨਾਲ ਸੁਣ ਲਿਓ। 3-4 ਹਜ਼ਾਰ ਬੰਦਾ ਆਪਣਾ ਪੰਜਾਬ ਦਾ, ਫਰਾਂਸ ਵਾਲੇ ਕਹਿੰਦੇ ਅਸੀਂ ਨਹੀਂ ਪੱਕਾ ਕਰਦੇ, ਜਾਓ ਬਾਹਰ, ਸਾਡਾ ਫਰਾਂਸ ਤੋਂ ਬਾਹਰ ਨਿਕਲੋ, ਜਿਹੜੇ ਪੱਕੇ ਨੇ ਕਹਿੰਦੇ ਉਹਨਾਂ ਨੂੰ ਕਹਿੰਦੇ ਬਾਹਰ ਨਿਕਲੋ।
ਉਹ ਕਹਿੰਦੇ ਸਾਡੇ ਲੋਕ ਕੀ ਕਹਿੰਦੇ ਨੇ? ਕਹਿੰਦੇ ਅਸੀਂ ਇੰਨਾ 5-5, 10-10 ਸਾਲ ਇੱਥੇ ਗਾਲੇ, ਜੇਕਰ ਸਾਨੂੰ ਇੱਥੇ ਤੁਸੀਂ ਰੱਖਣਾ ਨਹੀਂ ਸੀ, ਤੂੰ ਸਾਡੇ ਨਾਲ ਸਮਾਂ ਕਿਉਂ ਗਾਲਿਆ? ਉਹ ਕਹਿੰਦੇ ਸਾਡਾ ਦੇਸ਼ ਹੈ, ਸਾਡੀ ਮਰਜ਼ੀ, ਸਾਡੀ ਮਰਜ਼ੀ ਚੱਲੂਗੀ। ਫਰਾਂਸ ਵਾਲੇ ਕਹਿੰਦੇ, ਫਰਾਂਸ ਵਾਲੇ ਕਹਿੰਦੇ ਸਾਡੀ ਮਰਜ਼ੀ ਚੱਲੂ, ਯੂਰਪ ਵਾਲੇ ਕਹਿੰਦੇ ਸਾਡੀ ਮਰਜ਼ੀ ਚੱਲੂ, ਤੁਸੀਂ ਨਾ ਆਉਂਦੇ ਸਾਡੇ ਦੇਸ਼ 'ਚ, ਅਸੀਂ ਕਿਹੜਾ ਤੁਹਾਨੂੰ ਲੈ ਕੇ ਆਂਦਾ। 10-10 ਸਾਲਾਂ ਜਿਹੜੇ ਰਹਿ ਰਹੇ ਲੋਕ ਨੇ 10-10 ਸਾਲਾਂ ਤੋਂ, ਉਹਨਾਂ ਨੂੰ ਕਹਿੰਦੇ ਬਾਹਰ ਚਲੋ, ਅਗਲਾ ਦੇਸ਼ ਹੈ ਭਰਾਵੋ। ਇਸ ਕਰਕੇ ਮੈਂ ਕਹਿਣਾ ਵੀ ਜੇਕਰ ਸਵਾਰਨਾ ਆ ਪੰਜਾਬ ਨੂੰ ਸਵਾਰ ਲਈਏ। ਇਹ ਮਹਾਰਾਜਾ ਰਣਜੀਤ ਸਿੰਘ ਦੀ ਧਰਤੀ ਹੈ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਧਰਤੀ ਹੈ, ਇਹ ਕੋਈ ਮਾਮੂਲੀ ਧਰਤੀ ਨਹੀਂ ਹੈਗੀ। ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਤੁਰੇ ਸੀ ਨਾ, ਜਿੱਥੇ ਜਿੱਥੇ ਗੁਰੂ ਸਾਹਿਬ ਨੇ ਪੈਰ ਪਾਏ, ਆ ਨਾਲ ਹੀ ਆ ਰਾਏਕੋਟ, ਠੀਕ ਹੈ ਨਾ ਗੱਲ, ਜਿੱਥੇ ਗੁਰੂ ਸਾਹਿਬ ਨੇ ਪੈਰ ਪਾਏ, ਕਲਰੀਆਂ ਧਰਤੀਆਂ ਹਰੀਆਂ ਹੋ ਗਈਆਂ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਮਾਲਵੇ ਧਰਤੀ ਨੂੰ ਵਰਦਾਨ ਹੈ ਕਿ ਦੁਨੀਆ ਭੁੱਖੀ ਮਰ ਜੂ, ਮਾਲਵੇ ਧਰਤੀ ਭੁੱਖੀ ਨਹੀਂ ਮਰੂ। ਦੀਨਾ ਕਾਂਗੜ ਜਾ ਕੇ ਪੜ੍ਹ ਲਿਓ, ਗੁਰੂ ਸਾਹਿਬ ਨੇ ਇੱਥੋਂ ਜਿੱਥੋਂ ਜਫਰਨਾਮਾ ਭੇਜਿਆ ਸੀਗਾ, ਇਹ ਗੁਰੂ ਸਾਹਿਬ ਦਾ ਇਸ ਧਰਤੀ ਨੂੰ ਦਿੱਤਾ ਹੋਇਆ ਇੱਕ ਦਿੱਤਾ ਹੋਇਆ ਵਰਦਾਨ ਹੈ ਕਿ ਧਰਤੀ ਭੁੱਖੀ ਨਹੀਂ ਮਰ ਸਕਦੀ। ਇਹ ਉਹ ਪੰਜਾਬ ਦੀ ਧਰਤੀ ਆ ਭਰਾਵੋ, ਇਹ ਧਰਤੀ ਨੂੰ ਛੱਡ ਕੇ ਜਾਂਦੇ ਹੋ। ਆਪਾਂ ਧਰਤੀ ਨੂੰ ਛੱਡਣ ਦੀ ਬਜਾਏ ਇਸ ਧਰਤੀ ਨੂੰ ਵਧੀਆ ਬਣਾ ਲਈਏ, ਇਸ ਧਰਤੀ ਨੂੰ ਚੰਗਾ ਬਣਾ ਲਈਏ। ਕਿਉਂ ਅਸੀਂ ਬਾਹਰ ਜਾ ਰਹੇ ਹਾਂ? ਉਹ ਯੂਰਪ ਦੇ ਵਿੱਚ ਐਡਾ ਵੱਡਾ ਅੰਦੋਲਨ ਚੱਲ ਰਿਹਾ ਸਾਡੇ ਪੰਜਾਬੀਆਂ ਦਾ, ਅੱਗੇ ਬਾਹਰ ਕੱਢ ਰਹੇ ਨੇ। ਆ ਪੜ੍ਹ ਲਓ ਖਬਰਾਂ, 2-3 ਦਿਨ ਹੋ ਗਏ ਅੰਦੋਲਨ ਚੱਲਦੇ ਨੂੰ। ਅਗਲਾ ਕਹਿੰਦਾ ਜਾਓ ਸਾਡੇ ਮੁਲਕ ਚੋਂ ਬਾਹਰ, ਸਾਡਾ ਮੁਲਕ ਹੈ, ਇਹ ਸਾਡਾ ਆਪਣਾ ਰਾਜ ਭਾਗ ਹੈ। ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ 40 ਸਾਲ ਦਾ, ਜਿਸ ਰਾਜ ਦੇ ਵਿੱਚ ਜੇਲ੍ਹ ਤੱਕ ਨਹੀਂ ਸੀ ਹੈਗੀ, ਜਿਸ ਰਾਜ ਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ, ਈਸਾਈ ਨੂੰ ਸਭ ਨੂੰ ਬਰਾਬਰ ਰੱਖਿਆ ਹੋਇਆ ਸੀਗਾ। ਦੁਨੀਆ ਦੇ ਵਿੱਚ ਅਜਿਹਾ ਰਾਜ ਨਹੀਂ ਹੋਇਆ। ਕਿਉਂ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਚੰਗਾ ਇੰਨਾ ਹੋਇਆ? ਕਿਉਂਕਿ ਗੁਰੂ ਨੂੰ ਸਮਰਪਿਤ ਸੀ। ਧਿਆਨ ਨਾਲ ਗੱਲ ਸੁਣ ਲਿਓ, ਜਿੰਨਾ ਟਾਈਮ ਅਸੀਂ ਗੁਰੂ ਨੂੰ ਸਮਰਪਿਤ ਨਹੀਂ ਹੁੰਦੇ, ਉਹਦੀ ਗੁਰੂ ਦੀ ਬਾਣੀ ਨਹੀਂ ਪੜ੍ਹਦੇ, ਉਹਨੂੰ ਸਮਰਪਿਤ ਨਹੀਂ ਹੁੰਦੇ, ਉਹਦੀ ਖੋਜ ਨਹੀਂ ਕਰਦੇ, ਓਨਾ ਟਾਈਮ ਤੁਹਾਡੇ ਪੱਲੇ ਕੁਝ ਨਹੀਂ ਹੈਗਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇਸ ਕਰਕੇ ਚੰਗਾ ਹੋਇਆ, ਆਪਣੇ ਰਾਜ ਦੇ ਵਿੱਚ 2 ਘੰਟੇ ਦੁਪਹਿਰੇ ਬੈਠ ਕੇ ਬਾਣੀ ਸੁਣਦਾ, ਉੱਤੇ ਨਿਤਨੇਮ ਦਾ ਧਾਰਨੀ ਸੀਗਾ। ਇਸ ਕਰਕੇ ਭਰਾਵੋ, ਤਾਂ ਕਰਕੇ ਉਹਦਾ ਰਾਜ ਚੰਗਾ ਹੋਇਆ। ਤੁਹਾਡੇ ਕੋਲੇ ਅਸੀਂ ਨਸ਼ਿਆਂ ਤੇ ਲੱਗ ਗਏ ਜਾਂ ਫਿਰ ਉਧਰ ਨੂੰ ਲੱਗ ਗਏ, ਕੋਈ ਵੀ ਨੌਜਵਾਨ ਜਿਹੜੀ ਗੱਲ ਕਹਿਣਾ ਉਹ ਸੁਣਨ ਨੂੰ ਤਿਆਰ ਨਹੀਂ ਹੈਗਾ, ਕੋਈ ਵੀ ਨੌਜਵਾਨ ਅਮਲ ਕਰਨ ਨੂੰ ਤਿਆਰ ਨਹੀਂ ਹੈਗਾ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਨੌਜਵਾਨ ਸਾਥੀਓ, 7 ਤਰੀਕ ਨੂੰ ਆਪਾਂ ਵੱਡਾ ਇਕੱਠ ਕਰ ਰਹੇ ਹਾਂ ਪਿੰਡ ਜੋਧਾਂ ਦੀ ਦਾਣਾ ਮੰਡੀ ਦੇ ਵਿੱਚ। ਹੁੰਮ ਹੁਮਾ ਕੇ ਸਾਰਿਆਂ ਨੇ ਪਹੁੰਚਣਾ, ਸਾਰਿਆਂ ਨੇ ਸਰਕਾਰ ਨੂੰ ਦੱਸਣਾ ਕਿ ਭਗਵੰਤ ਮਾਨ ਜਿਹੜੀ ਤੂੰ ਕਹਿੰਦਾ
ਲੈਂਡ ਪੂਲਿੰਗ ਨੀਤੀ ਮੈਂ ਬਹੁਤ ਚੰਗੀ ਲੈ ਕੇ ਆਉਂਦਾ, ਬਹੁਤ ਕਰੀ ਜਾਂਦੇ ਨੇ।
ਉਹ ਭਰਾਵਾ, ਨੀਤੀ ਤੇਰੀ ਜਮਾਂ ਫੋਕਲੀ ਹੈ, ਪੈਸੇ ਬਣਾਉ ਨੀਤੀ ਹੈ। ਜਿਵੇਂ ਪਹਿਲਾਂ ਸਾਡੇ ਦੇ ਉੱਪਰ ਮੋਦੀ, ਅਮਿਤ ਸ਼ਾਹ ਵਰਗਿਆਂ ਨੇ ਕਿਹਾ ਕਿ ਇਸ ਤਰ੍ਹਾਂ ਨੀਤੀ ਅਪਣਾ ਲੈ, ਤੁਸੀਂ ਉਹਨਾਂ ਥੱਲੇ ਲਾ ਕੇ ਨਾ ਚੱਲੋ। ਇਸ ਕਰਕੇ ਭਗਵੰਤ ਮਾਨ ਸਾਹਿਬ, ਤੂੰ ਪੰਜਾਬ ਦਾ ਮੁੱਖ ਮੰਤਰੀ ਹੈ, ਪ੍ਰਾਪਰਟੀ ਡੀਲਰ ਨਾ ਬਣ। ਇਹ ਤਾਂ ਸਾਡੇ ਪਿੰਡਾਂ ਦੇ ਭਰਾਵਾਂ ਦਾ ਕੰਮ ਆ, ਕਿਸੇ ਨੂੰ ਠੇਕੇ ਜ਼ਮੀਨ ਦਵਾਤੀ, ਕਿਸੇ ਨੂੰ ਦੁਕਾਨ ਦਵਾਤੀ, ਇਹ ਤਾਂ ਉਹਨਾਂ ਦਾ ਕੰਮ ਆ। ਤੂੰ ਪ੍ਰਾਪਰਟੀ ਡੀਲਰ ਬਣ ਕੇ ਸਾਡੇ ਪੰਜਾਬ ਦੇ ਜ਼ਮੀਨਾਂ ਨਾ ਖਵਾ।
ਤੁਹਾਨੂੰ ਅਸੀਂ ਚੁਣਿਆ, ਤੁਸੀਂ ਪ੍ਰਾਪਰਟੀ ਡੀਲਰ ਨਾ ਬਣੋ, ਤੁਸੀਂ ਪੰਜਾਬ ਦੇ ਸਾਂਭਣ ਵਾਲੇ, ਤੁਸੀਂ ਵਾਰਸ ਬਣਾਇਆ। ਤੁਸੀਂ ਵਾਰਸ ਤੋਂ ਬੇਮੁਖ ਹੋ ਕੇ ਤੁਸੀਂ ਸਾਡੇ ਪੰਜਾਬ ਨੂੰ ਵੇਚਣ ਤੇ ਆ ਗਏ। ਇਸ ਕਰਕੇ ਨੌਜਵਾਨੋ, ਥੋੜ੍ਹੀ ਜਿਹੀ ਅਕਲ ਨੂੰ ਹੱਥ ਮਾਰਨ ਦੀ ਜ਼ਰੂਰਤ ਹੈ। ਜਿਹੜਾ ਵੀ ਨੌਜਵਾਨ ਗੱਲ ਕਰਦਾ ਪੰਜਾਬ ਬਚਾਉਣ ਦੀ, ਜਿਹੜਾ ਵੀ ਗੱਲ ਕਰਦਾ, ਇੰਟੈਲੀਜੈਂਸ ਵਾਲੇ ਵਿੱਚ ਖੜੇ ਨੇਗੇ, ਵਧੀਆ ਜਿਹੀ ਰਿਪੋਰਟ ਬਣਾ ਕੇ ਦੇ ਦਿਆ ਕਰੋ ਵੀ ਭਗਵੰਤ ਮਾਨ ਦੀ ਪੂਰੀ ਸਰਕਾਰ ਦੀ ਪੂਰੀ ਮਸ਼ੀਨਰੀ ਠੋਕੀ ਤੇ ਕਹਿ ਦਿਆ ਕਰੋ ਭਾਵੇਂ ਨੂੰ, ਜਿਹੜਾ ਫੁੱਲ ਚੜਾਉਣਾ ਚੜਾ ਲਓ ਭਾਵੇਂ। ਇੱਥੇ ਆਉਂਦੇ ਨੇ ਨਾ, ਤੁਹਾਡੇ ਸੁਣੀ ਜਾਂਦੇ ਇੰਟੈਲੀਜੈਂਸ ਵਾਲੇ ਬਾਈ, ਦੋ ਤਿੰਨ ਖੜੇ ਨੇ, ਮੈਂ ਦੇਖ ਲਏ, ਉਹ ਸਾਰੀ ਖਬਰ ਮੇਰੀ ਆਪਣੇ ਬਣਾ ਕੇ ਦੇ ਦੇਣਗੇ ਮੁੱਖ ਮੰਤਰੀ ਨੂੰ। ਜਾਊਗੀ ਉਹ ਕਿਤੇ ਰਿਪੋਰਟ ਵੀ ਕਿਵੇਂ ਚੱਲ ਰਹੀ ਹੈ ਲੈਂਡ ਪੂਲਿੰਗ ਨੀਤੀ। ਉਹ ਕਹੂਗਾ ਜੀ ਲੈਂਡ ਪੂਲਿੰਗ ਦਾ ਤਾਂ ਤੁਹਾਡਾ ਸਮਾਂ ਖਤਮ ਹੋ ਗਈ, ਲੋਕ ਤਾਂ ਤੁਹਾਡੇ ਸਾਰੇ ਵਿਰੁੱਧ ਛਿੱਤਰ ਫਿਰਨ ਨੂੰ ਤਿਆਰ ਨੇ। ਉਹ ਤੁਸੀਂ ਆਪਾਂ ਉਹੀ ਕਹੀ ਜਾਂਦੇ ਵੀ ਲੈਂਡ ਪੂਲਿੰਗ ਨੀਤੀ ਬੜੀ ਚੰਗੀ ਆ। ਇਸ ਕਰਕੇ ਭਰਾਵੋ, ਨੌਜਵਾਨ ਸਾਥੀਓ, ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਪਾਰਟੀ ਬਾਜੀ ਦਿਮਾਗ ਦੇ ਵਿੱਚੋਂ ਕੱਢ ਕੇ, ਠੀਕ ਹੈ, ਚਲੋ ਮੈਂ ਕਹਿਣਾ ਹੌਲੀ ਹੌਲੀ ਨਿਕਲ ਜੂਗੀ, ਪਰ ਮੈਂ ਹੌਲੀ ਹੌਲੀ ਮੇਰਾ ਤਾਂ ਦੇਖੋ ਕੰਮ ਹੈ, ਮੈਂ ਤਾਂ ਇਹ ਗੱਲ ਬੋਲਣੀ ਹੈ ਕਿ ਅਸੀਂ ਪਾਰਟੀ ਵਿੱਚ ਉੱਪਰ ਉੱਠ ਕੇ ਤੁਰੀਏ। ਕੋਈ ਗੱਲ ਨਹੀਂ, ਥੋੜ੍ਹਾ ਥੋੜ੍ਹਾ ਸੰਬੰਧ ਰੱਖ ਕੇ ਤੁਸੀਂ ਸਾਰੇ ਪੰਜਾਬ ਦੇ ਵਾਸੀ ਬਣ ਜਾਓ, ਗੁਰੂ ਦੇ ਵਾਸੀ ਬਣ ਜਾਓ। ਇਸ ਪੰਜਾਬ ਲਈ ਲੜੀਏ, ਧਰਤੀ ਮਾਂ ਲਈ ਲੜੀਏ, ਇਹ ਗੁਰੂਆਂ ਪੀਰਾਂ ਦੀ ਧਰਤੀ ਲਈ ਲੜੀਏ, ਇਹਦੇ ਲਈ ਕੁਛ ਨਾ ਕੁਛ ਕਰਕੇ ਮਰੀਏ, ਨਾ ਕਿ ਅਸੀਂ ਜਿਹੜਾ ਕਿਸੇ ਪਾਰਟੀ ਦਾ ਗਲ 'ਚ ਪਟਾ ਪਾ ਕੇ ਮਰੀਏ। ਤੇ ਹੁਣ ਲੜੋਗੇ? ਨੀਤੀਆਂ ਇੱਕ ਨਹੀਂ ਆ, ਲੈਂਡ ਪੂਲਿੰਗ ਦੀ ਨੀਤੀ ਨਹੀਂ, ਇਹ ਤਾਂ ਵਾਪਸ ਕਰਾਤੀ, ਇਹ ਤਾਂ ਕਰਵਾ ਲਾਂਗੇ ਵਾਪਸ। ਮੋਦੀ ਨੇ ਵਿੱਚ ਘਾਤਾ, ਇਹ ਤਾਂ ਗੱਲ ਹੀ ਕੁਛ ਨਹੀਂ। ਚਾਹੇ ਮਰ ਜਾਈਏ, ਚਾਹੇ ਮਰ ਜਾਈਏ, ਇੱਥੇ ਜ਼ਮੀਨਾਂ ਦੇ ਉੱਪਰ ਹੁਣ ਇਹਨਾਂ ਦਾ ਕਬਜ਼ਾ ਨਹੀਂ ਹੋਣ ਦੇਵਾਂਗੇ। ਲੈਂਡ ਪੂਲਿੰਗ ਨੀਤੀਆਂ ਨੇ ਸਾਰੇ ਤੋੜ ਮਰੋੜ ਕੇ ਨੀਤੀਆਂ ਪਰਾਂ ਮਾਰਾਂਗੇ, ਜਾਂ ਲੈ ਜਾਓ ਨੀਤੀਆਂ ਆਪਣੇ ਕੋਲ ਸਾਂਭ ਲਓ। ਇਹਦੇ ਲਈ ਤਾਂ ਲੜਾਂਗੇ, ਨੀਤੀਆਂ ਹੋਰ ਵੀ ਆਉਣਗੀਆਂ। ਹੱਥ ਖੜੇ ਕਰਕੇ ਦੱਸੋ, ਲੜੋਗੇ? ਲੜੋਗੇ? ਝੂਠਾ ਹੱਥ ਨਾ ਖੜਾ ਕਰ ਦਿਓ। ਜੇ ਕੋਈ ਮੈਨੂੰ ਸਵਾਲ ਪੁੱਛਣਾ, ਪੁੱਛ ਲਿਓ, ਜੇ ਮੈਂ ਕਿਤੇ ਗਲਤ ਹਾਂ, ਮੈਨੂੰ ਪੁੱਛ ਲਿਓ। ਇਸ ਕਰਕੇ ਵੀਰੋ ਭਰਾਵੋ, 7 ਤਰੀਕ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਵੀ ਪਹੁੰਚ ਰਹੇ ਨੇ, ਹੋਰ ਜਥੇਬੰਦੀਆਂ ਪਹੁੰਚ ਰਹੇ ਨੇ। ਸਾਰੇ ਅਸੀਂ ਲੜਨ ਵਾਲੇ ਲੋਕ ਇੱਕ ਹੈ, ਕਿਸਾਨ, ਮਜ਼ਦੂਰ, ਸਾਰੇ ਲੜਨ ਵਾਲੇ ਲੋਕ ਇੱਕ ਹੈ। ਮੇਰੇ ਪਿੰਡ ਦੇ ਵਿੱਚ ਮੈਂ ਗੱਲ ਆਖਦਾ, ਕਿਸਾਨਾਂ ਮੇਰੇ ਵੀਰਾਂ ਨੂੰ ਬੇਨਤੀ ਹੈ, ਆਪਾਂ ਸਾਰੇ ਭਰਾ, ਆਪਾਂ ਨੂੰ ਗੁਰੂ ਸਾਹਿਬ ਨੇ ਦਿੱਤਾ। ਸਭ ਤੋਂ ਵੱਡੀ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਿਹੜਾ ਸਾਡਾ ਮਜ਼ਦੂਰ ਵਰਗ ਹੈ, ਮੈਂ ਕਿਸੇ ਦੇ ਘਰੇ ਰੋਜ਼ ਦੂਜੇ ਤੀਜੇ ਦਿਨ ਮੇਰਾ ਸਾਡੇ ਮਜ਼ਦੂਰ ਭਾਈਚਾਰੇ ਦੇ ਘਰਾਂ ਦੇ ਵਿੱਚ ਗੇੜਾ ਹੁੰਦਾ, ਕੋਈ ਬਿਮਾਰ ਆ, ਕੋਈ ਬਿਮਾਰ ਆ, ਕਿਸੇ ਕੁੜੀ ਦਾ ਵਿਆਹ ਹੈ, ਉਹਨਾਂ ਦੇ ਆਪਾਂ ਬਾਂਹ ਫੜੀਏ। ਆਪਾਂ ਆਪਣੇ ਪਿੰਡਾਂ ਦੇ ਵਿੱਚੋਂ ਜਾਤੀ ਪਾਤੀ ਦੂਰ ਕਰੀਏ ਭਰਾ। ਆਪਾਂ ਜਾਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥੇ ਨਾਲ ਟੇਕੋ, ਜੇ ਮੱਥਾ ਟੇਕੋ ਤਾਂ ਜਾਤੀ ਪਾਤੀ ਛੱਡ ਦਿਓ, ਜਾਤੀ ਪਾਤੀ ਛੱਡ ਦਿਓ ਤੇ ਗੁਰੂ ਦੀ ਗੱਲ ਮੰਨੋ। ਗੁਰੂ ਕਹਿੰਦਾ ਕੀ ਹੈ? ਜਾਤੀ ਪਾਤੀ ਕੋਈ ਧਰਮ ਤੁਹਾਨੂੰ ਦੱਸਦਾ ਵੀ ਧਰਮ ਕੀ ਹੈ, ਧਰਮ ਦੀ ਤੁਹਾਨੂੰ ਗੱਲ ਦੱਸਤੀ। ਹਿੰਦੂ, ਮੁਸਲਮਾਨ, ਸਿੱਖ, ਈਸਾਈ ਕੋਈ ਧਰਮ ਨਹੀਂ ਹੈਗਾ। ਧਰਮ ਉਹੀ ਹੈ, ਧਾਰਮਿਕ ਬੰਦਾ ਉਹੀ ਹੈ, ਚਾਹੇ ਬਾਣਾ ਪਾ ਲਓ, ਜਿਹਦੇ ਵਿੱਚ ਦਇਆ ਨਹੀਂ ਹੈਗੀ, ਸੰਤੋਖ ਨਹੀਂ ਹੈਗਾ, ਉਹ ਧਾਰਮਿਕ ਬੰਦਾ ਨਹੀਂ ਹੈਗਾ। ਚਾਹੇ ਤਿਲਕ ਲਾ ਲਓ, ਜਿਹਦੇ ਵਿੱਚ ਤੁਹਾਡੇ ਵਿੱਚ ਦਇਆ ਤੇ ਸੰਤੋਖ ਨਹੀਂ ਹੈਗਾ, ਉਹ ਧਾਰਮਿਕ ਬੰਦਾ ਹੈ ਨਹੀਂ। ਧਾਰਮਿਕ ਬੰਦਾ ਉਹ ਹੈ ਜਿਹਦੇ ਵਿੱਚ, ਠੀਕ ਹੈ, ਮਨੁੱਖਤਾ, ਜਿਹਦੇ ਵਿੱਚ ਹਿਆ ਦਇਆ ਦੀ ਭਾਵਨਾ ਹੈ, ਉਹ ਬੰਦਾ ਧਾਰਮਿਕ ਬੰਦਾ ਹੈ।
ਜਿਹਦੇ ਵਿੱਚ ਸਭ ਤੋਂ ਵੱਡੀ ਇਨਸਾਨੀਅਤ ਹੈ, ਉਹ ਬੰਦਾ ਧਾਰਮਿਕ ਹੈ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਤੁਹਾਡੇ ਪਿੰਡਾਂ ਦੇ ਵਿੱਚੋਂ ਵੱਡਾ ਇਕੱਠ, ਮੈਨੂੰ ਇਹ ਲੱਗਦਾ ਵੀ ਤੁਹਾਡੇ ਪਿੰਡ ਤੋਂ ਵੱਡਾ ਇਕੱਠ ਅਸੀਂ ਆਪਦੇ ਪਿੰਡਾਂ ਦੇ ਵਿੱਚੋਂ ਕਰਕੇ ਲੈ ਕੇ ਆਵਾਂਗੇ। ਉਧਰੋਂ ਸਾਡੇ ਕਿੰਨੇ ਵੱਧ ਇਕੱਠ ਹੋਊਗਾ। ਸਾਡੇ ਤਾਂ ਉਧਰਲੇ ਪਿੰਡਾਂ ਵਾਲੇ, ਮਾਨਸਾ ਬਰਨਾਲੇ ਵਾਲੇ ਰੇਤ ਲਾਈ ਰੱਖਦੇ ਨੇ, ਆ ਜਾਓ ਦੇਖਾਂਗੇ। ਕਿਦਾਂ ਅਸੀਂ ਕਹਿੰਦੇ ਵੀ ਆਜੋ ਦੇਖਾਂਗੇ। ਸਾਡੇ ਤਾਂ ਚੀਜ਼ ਮੈਂ ਤੁਹਾਨੂੰ ਦੋ ਤਿੰਨ ਜ਼ਿਲ੍ਹਿਆਂ ਦੀ ਤੁਹਾਨੂੰ ਉਦਾਹਰਨ ਦੇ ਕੇ ਦੱਸ ਦਿੰਦਾ, ਗੁੱਸਾ ਨਾ ਮੇਰੀ ਗੱਲ ਦਾ ਕਰਿਓ। ਮੈਂ ਪਟਿਆਲੇ ਵੀ ਜਾਂਦਾ ਰਹਿੰਦਾ, ਮੈਂ ਲੁਧਿਆਣੇ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ। ਇੱਥੇ ਐਮਐਲਏ ਨੂੰ ਬਹੁਤ ਵੱਡਾ ਗਿਣਦੇ ਨੇ। ਹੁਣ ਜਿਵੇਂ ਇੱਥੇ ਕਹਿੰਦੇ ਐਮਐਲਏ ਸਾਹਿਬ ਆ ਗਏ, ਸਾਡੇ ਤਾਂ ਫਿਰ ਕਹਿੰਦੇ ਜਲੂਸ ਕਰੋ ਫਿਰ ਵੀ ਜਲੂਸ ਫਿਰ ਤਿਆਰ ਰਹਿੰਦਾ ਸਾਡੇ ਤਾਂ ਐਮਐਲਏ। ਸਾਡਾ ਇਲਾਕਾ, ਸਾਡੇ ਇਲਾਕੇ ਦੇ ਵਿੱਚ ਉਲਟ ਚੱਲਣਗੇ। ਜੀ ਸਰਕਾਰ ਉਹਨੂੰ ਵੋਟਾਂ ਨਹੀਂ ਪਾਉਣਾ, ਦੂਜੇ ਨੂੰ ਪਾਉਣਗੇ, ਉਹਨੂੰ ਟੱਕਰ ਉਹਨੂੰ ਕੀ ਕਰਨਾ, ਉਲਟ ਚੱਲਣਗੇ ਸਾਡੇ ਲੋਕ। ਇਸ ਕਰਕੇ ਐਮਐਲਏ ਕੋਈ ਚੀਜ਼ ਨਹੀਂ ਹੈਗੀ। ਜਾਂ ਤਾਂ ਫਿਰ ਪਹਿਰਾ ਦੇਣ ਸਿਧਾਂਤਾਂ ਦੇ। ਕੋਈ ਐਮਐਲਏ, ਸਾਰੇ ਐਮਐਲਏ ਨੂੰ ਪਤਾ ਹੈ। ਦੋ ਚਾਰ ਐਮਐਲਏ ਦੀ ਮੈਂ ਗੱਲਬਾਤ ਸੁਣੀ, ਉਹਨਾਂ ਨੇ ਮੈਨੂੰ ਅੱਗੋਂ ਅੱਗੋਂ ਬੰਦੇ ਦੱਸਦੇ ਸੀ, ਕਹਿੰਦੇ ਸਾਡੇ ਐਮਐਲਏ ਬੋਲਣ ਨੂੰ ਤਿਆਰ ਨਹੀਂ ਹੈਗੇ, ਪਤਾ ਕਹਿੰਦੇ ਨੀਤੀ, ਕਹਿੰਦੇ ਸਾਰੇ ਗੱਲਾਂ ਕਰੀ ਜਾਂਦੇ ਨੇ, ਪਰ ਕਹਿੰਦੇ ਮੀਡੀਆ ਦੇ ਸਾਹਮਣੇ ਆ ਕੇ ਬੋਲਣ ਨੂੰ ਤਿਆਰ ਨਹੀਂ। ਸਾਰੇ ਕਹਿੰਦੇ ਨੀਤੀ ਬਹੁਤ ਮਾੜੀ ਹੈ। ਬੋਲਦੇ ਕਿਉਂ ਨਹੀਂ? ਕੁਰਸੀ ਜਾਓ, ਕਿੱਡੀ ਵੱਡੀ ਗੱਲ ਹੈ ਕੁਰਸੀ ਦਾ, ਕਿੱਡੀ ਵੱਡੀ ਗੱਲ ਹੈ ਐਮਐਲਏ ਸਾਹਿਬ, ਕਿੱਡੀ ਵੱਡੀ ਗੱਲ ਹੈ ਜੇ ਛੱਡ ਦੋਗੇ। ਯਾਰ ਜੇਕਰ ਤੁਸੀਂ ਸਹੀ ਗੱਲ ਨੂੰ ਕਹੀ, ਸਹੀ ਕਹਿਣਗੇ, ਸਾਰੇ ਐਮਐਲਏ ਇਹਨਾਂ ਦੇ ਇਹ ਗੱਲ ਕਹਿ ਰਹੇ ਨੇ ਕਿ ਨੀਤੀ ਬੜੀ ਮਾੜੀ ਹੈ, ਅੰਦਰ ਆਪਦੇ ਬੰਦ ਕਮਰੇ 'ਚ ਗੱਲਾਂ ਕਰਦੇ ਨੇ ਆਪਦੇ ਬੰਦਿਆਂ ਨਾਲ, ਉਹ ਬੰਦੇ ਆ ਕੇ ਮੈਨੂੰ ਦੱਸ ਦਿੰਦੇ ਨੇ ਵੀ ਸਾਰੇ ਕਹਿੰਦੇ ਨੇ ਨੀਤੀ ਬੜੀ ਮਾੜੀ ਆ। ਪਰ ਜੇ ਮਾੜੀ ਆ ਬੋਲੋ ਭਰਾ, ਫਿਰ ਕਹੋ ਵੀ ਨੀਤੀ ਮਾੜੀ ਆ, ਫਿਰ ਕੀ ਹੁੰਦਾ, ਜਾਂਦੇ ਕੁਰਸੀ ਜਾਣਗੇ, ਲੋਕ ਪਟਾ ਲੈਣਗੇ, ਲੋਕ ਤਿਆਰ ਨੇ, ਲੋਕ ਕਹਿਣਗੇ ਵੀ ਹਾਂ ਜੀ ਲੀਡਰ ਲੋਕਾਂ ਦੇ ਬਣਾਉਂਦਾ, ਕਹਿਣ ਨੂੰ ਤਿਆਰ ਨਹੀਂ ਕਿ ਡਰ ਆਉਂਦਾ। ਸਭ ਤੋਂ ਵੱਡਾ ਡਰ ਇਹ ਹੈ ਫੋਨ ਦਾ। ਸਾਡੇ ਕੋਲ ਫੋਨ ਦਾ ਕੋਈ ਨਹੀਂ, ਸਾਡੇ ਕੋਲ ਤਾਂ ਪਾਉਣ ਨੂੰ ਹੀ ਹੈ। ਅਸੀਂ ਤਾਂ ਲੋਕਾਂ ਨਾਲ ਪਿਆਰ ਪਾ ਕੇ ਜਾਣਾ, ਅਸੀਂ ਤਾਂ ਕਹਿੰਦੇ ਜਿਹੜੀ ਮਰਜ਼ੀ ਸਰਕਾਰ ਹੋਵੇ, ਧੌਣ ਕਿੱਲਾ ਉਡਾ ਕੇ ਜਾਣਾ। ਇਸ ਕਰਕੇ ਮੇਰੇ ਵੀਰੋ ਭਰਾਵੋ, ਨੌਜਵਾਨੋ, ਆਪਾਂ 7 ਤਰੀਕ ਨੂੰ ਸਾਰਿਆਂ ਨੇ ਪਹੁੰਚਣਾ ਤੇ ਜਿੱਥੇ ਵੀ ਕਿੱਕਰ ਮੈਂ ਤੁਹਾਡੇ ਲਈ ਖੜਾ ਤੇ ਸਾਡੇ ਭਰਾਵਾਂ ਦੇ ਸਾਰਿਆਂ ਨੇ ਵੱਖ ਵੱਖ ਡਿਊਟੀਆਂ ਲੱਗੀਆਂ ਹੋਈਆਂ ਨੇ। ਸਾਰੇ ਜਿੰਨੇ ਵੀ ਸਾਡੇ ਸਤਿਕਾਰਯੋਗ ਬੈਠੇ ਨੇ, ਸਰਪੰਚ ਸਾਹਿਬ ਤੇ ਹੋਰ ਜਿੰਨੇ ਵੀ ਸਾਡੇ ਨੁਮਾਇੰਦੇ ਨੇਗੇ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਆਏ। ਕਿਉਂਕਿ ਭਰਾਵੋ, ਅਸੀਂ ਲੀਡਰਾਂ ਪਿੱਛੇ ਤਾਂ ਬਹੁਤ ਵਗ ਜਾਂਦੇ ਹਾਂ, ਕਲਾਕਾਰਾਂ ਪਿੱਛੇ ਬਹੁਤ ਵਗ ਜਾਂਦੇ ਹਾਂ। ਦੇਖੋ ਜੀ, ਲੁਧਿਆਣੇ ਤੋਂ ਉਹ ਕਲਾਕਾਰ ਆਇਆ, ਉਹ ਕਲਾਕਾਰ ਆਇਆ। ਇਸ ਕਰਕੇ ਅਸੀਂ ਤੁਹਾਡੇ ਆਪਣੇ ਆਪ ਤੁਹਾਡੇ ਲਈ ਲੜਦੇ ਮਰਦੇ ਹਾਂ। ਕਿਸੇ ਨੇ ਇੰਨੇ ਪਰਚੇ ਨਹੀਂ ਪਵਾਉਣੇ ਜਿੰਨੇ ਸਾਡੇ ਇਹਨਾਂ ਨੇ ਪਰਚੇ ਪਾਏ ਨੇ। ਇਸ ਕਰਕੇ ਤੁਸੀਂ ਸਾਨੂੰ ਮਾਣ ਸਤਿਕਾਰ ਬਖਸ਼ਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਨਗਰ ਦਾ ਬਹੁਤ ਬਹੁਤ ਧੰਨਵਾਦ, ਮੇਰੀਆਂ ਮਾਵਾਂ ਖੜੀਆਂ ਨੇ, ਮੇਰੀਆਂ ਭੈਣਾਂ ਖੜੀਆਂ, ਦੁਕਾਨਦਾਰ ਬਾਈ ਖੜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੰਨੀ ਕੁ ਮੇਰੀ ਹਾਜ਼ਰੀ ਪ੍ਰਵਾਨ ਕਰਿਓ। 7 ਤਰੀਕ ਨੂੰ ਜੋਧਾਂ ਦੀ ਦਾਣਾ ਮੰਡੀ ਦੇ ਵਿੱਚ ਆਪਾਂ ਵੱਡਾ ਇਕੱਠ ਕਰਨਾ ਹੈ। ਇਹ ਨੀਤੀ ਹੈ ਜਿਹੜੀ, ਇਹ ਨੀਤੀ ਆਪਾਂ ਪਿੱਛੇ ਇਹਨਾਂ ਨੂੰ ਹਟਾਤਾ, ਇਹਨਾਂ ਨੇ ਜ਼ਰੂਰ ਧਰਨ ਮਾਰਨੀ ਹੈ। ਮੇਰੀ ਇੰਨੀ ਕੁ ਤੁਸੀਂ ਹਾਜ਼ਰੀ ਪ੍ਰਵਾਨ ਕਰਿਓ। ਲੱਖੇ ਬਾਈ ਦੀ ਸਾਡੇ ਸਾਰੇ ਦੀ ਡਿਊਟੀ ਵੱਖ ਵੱਖ ਥਾਵਾਂ ਤੇ ਲੱਗੀ ਹੋਈ ਹੈ। ਜਿਵੇਂ ਕਿ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਗੱਲ ਦੱਸ ਦਿੱਤੀ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਵੱਡਾ ਇਕੱਠ ਹੈ, ਜਿਹੜਾ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੋ ਰਹੀਆਂ ਬੇਅਦਬੀਆਂ, ਵੱਖ ਵੱਖ ਧਰਮਾਂ ਦੇ ਹੋ ਰਹੀਆਂ ਜਿਹੜੀਆਂ ਬੇਅਦਬੀਆਂ, ਉਹਨਾਂ ਦੇ ਸੰਬੰਧ ਦੇ ਵਿੱਚ ਤੁਸੀਂ ਸਾਰਿਆਂ ਦਾ ਇੰਨੀਆਂ ਸਾਰੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜੈਕਾਰਾ ਛੱਡੀਏ, ਜੈਕਾਰਾ ਭਗਵੰਤ ਮਾਨ ਨੂੰ ਪਤਾ ਲੱਗ ਜੇ, ਭਗਵੰਤ ਮਾਨ ਵਰਗੇ ਕੋਲ ਕੀ ਹੁੰਦਾ?
ਇਹਨਾਂ ਕੋਲ ਤਾਂ ਬੇਕਾਰ ਨਾਅਰੇ ਨੇ, ਸਾਡਾ ਗੁਰੂ ਦਾ ਬਖਸ਼ਿਆ ਹੋਇਆ ਨਾਅਰਾ ਜੈਕਾਰਾ, ਉਹਦਾ ਆਪਾਂ ਜ਼ੋਰ ਨਾਲ ਜਵਾਬ ਦਈਏ। ਬੋਲੇ ਸੋ ਨਿਹਾਲ। ਦੁਬਾਰਾ, ਦੁਬਾਰਾ ਫਿਰ ਜੈਕਾਰਾ, ਐ ਬਾਹਾਂ ਖੜੇ ਕਰਕੇ ਜੈਕਾਰਾ ਜੋਸ਼ ਨਾਲ ਆਏਗਾ। ਸਤਿ ਸ੍ਰੀ ਅਕਾਲ, ਠੀਕ ਹੈ, ਪੂਰੇ ਜੋਸ਼ ਨਾਲ, ਕਿਉਂਕਿ ਇਹ ਜਦੋਂ ਜੈਕਾਰਾ ਬੋਲਦੇ ਨੇ ਤੁਹਾਨੂੰ ਮੈਂ ਇਹ ਜੈਕਾਰੇ ਤੁਹਾਨੂੰ ਅਹਿਮੀਅਤ ਦੱਸਦਾ। ਜਦੋਂ ਬਈ ਆਪਾਂ ਦਿੱਲੀ ਗਏ ਆ, ਨਿਹੰਗ ਸਿੰਘ ਫੌਜਾਂ ਦੇ ਲੱਗੇ ਮੂਹਰੇ ਘੋੜੇ, ਜਦੋਂ ਜੈਕਾਰਾ ਛੱਡਦਾ ਗਾ ਦਿੱਲੀ ਤੋਂ ਉਹ ਕਿਲੋਮੀਟਰ ਬਾਹਰ ਭੱਜ ਗਿਆ। ਮੈਂ ਕਿਹਾ, ਅਸੀਂ ਗੱਲਾਂ ਬਾਤਾਂ ਕਰੀਆਂ, ਗੁਰੂ ਕਿਆ ਫੌਜਾਂ ਮੂਹਰੇ ਫਿਰਨ, ਜੈਕਾਰੇ ਛੱਡਦੀਆਂ। ਦਿੱਲੀ ਵਾਲੇ ਕਹਿੰਦੇ, ਇਹ ਕੌਣ ਨੇ, ਇਹ ਕੌਣ ਆ, ਕਿਆ ਕਰ ਰਿਹਾ ਹੈ, ਘੋੜਾ ਏਦਾਂ ਤਾਂ ਚੱਕਦਾ ਗਾ ਸਿੱਧਾ। ਇਹ ਉਹ ਗੁਰੂ ਦਾ ਬਖਸ਼ਿਆ ਹੋਇਆ ਜੈਕਾਰਾ। ਹੁਣ ਜੈਕਾਰਾ ਛੱਡਦੇ ਆ। ਬੋਲੇ ਸੋ ਨਿਹਾਲ। ਦਿੱਲੀ ਦੇ ਲਾਲੇ ਦਾ ਮੂਤ ਨਿਕਲ ਜਾਣਾ ਜੈਕਾਰਾ ਸੁਣ ਕੇ। ਕੇਜਰੀਵਾਲ ਦਾ ਮੂਤ ਨਿਕਲ ਜਾਣਾ ਜੈਕਾਰੇ ਚੱਲ ਪਏ। ਧੰਨਵਾਦ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।